ਨੇ ਇਹ ਕੀ ਕਹਿੰਦਾ? ਇਹ ਕਹਿੰਦਾ ਗੁਰੂ ਗ੍ਰੰਥ ਸਾਹਿਬ ਵਿੱਚ ਇਹ ਤੁਕ ਆ।
ਜਿੱਦਾਂ ਆਪਾਂ ਗੁਰੂ ਗ੍ਰੰਥ ਸਾਹਿਬ ਵਿੱਚ ਨਹੀਂ ਪੜ੍ਹਦੇ, ਸਾਤੋਂ ਆਕਾਸ਼ ਸਾਤੋਂ ਪਤਾਲ ਬਿਛਰਿਓ ਅਦ੍ਰਿਸ਼ਟ ਜਿਹ ਕਰਮ ਜਾਲ।
ਹਾਂਜੀ, ਇਹਨੇ ਕਹੀ ਨਾ ਗੁਰੂ ਗ੍ਰੰਥ ਸਾਹਿਬ ਵਿੱਚ ਤੁਕ ਹੁੰਦੀ ਆ ਸਾਤੋਂ ਆਕਾਸ਼ ਸਾਤੋਂ ਪਾਤਾਲ।
ਹੂੰ
ਉਹ ਜੀ ਆਪਾਂ ਇਹ ਗੁਰੂ ਗ੍ਰੰਥ ਸਾਹਿਬ ਵਿੱਚ ਮੈਂ ਦੁਬਾਰੇ ਲੱਭ ਕੇ ਦਿਖਾ ਦਿੰਦਾ, ਇਹ ਤੁਕ ਹੈ ਹੀ ਨਹੀਂ ਗੀ।
ਹੂੰ ਜਦੋਂ ਜਦੋਂ ਇਹਨੂੰ ਆਪਾਂ ਜਿਹੜਾ ਆਈ ਗ੍ਰੰਥ ਦੇ ਵਿੱਚ ਸਰਚ ਕਰਦੇ ਆ, ਇਹ ਤੁਕ ਜਿਹੜੀ ਦਿਖਾਉਂਦਾ ਜਿਹੜਾ ਅਖੌਤੀ ਦਸ਼ਮ ਗ੍ਰੰਥ ਹੈ ਬਚਿੱਤਰ ਨਾਟਕ, ਉਹਦੇ ਵਿੱਚੋਂ ਜਿਹੜੀ ਹੈ ਇਹ ਜਿਹੜੀ ਕਾਲ ਉਸਤਤ ਹੈ ਉਹਦੇ ਵਿੱਚ ਉਹਦੀ ਜਿਹੜੀ ਹੈ ਇਹ ਤੁਕ ਸ਼ੋਅ ਕਰਦਾ ਹੈ।
ਹਾਂਜੀ, ਪਰ ਇਹ ਭਾਈ ਸਾਹਿਬ ਦਾ ਕਹਿ ਰਹੇ ਨੇ ਗੁਰੂ ਗ੍ਰੰਥ ਸਾਹਿਬ ਵਿੱਚ ਆ ਸੁਣਿਓ ਤੁਸੀਂ ਕਿਰਨ,
ਹੂੰ
ਜਿੱਦਾਂ ਆਪਾਂ ਗੁਰੂ ਗ੍ਰੰਥ ਸਾਹਿਬ ਵਿੱਚ ਨਹੀਂ ਪੜ੍ਹਦੇ, ਸਾਤੋਂ ਆਕਾਸ਼ ਸਾਤੋਂ ਪਤਾਲ।
ਨਾਲੇ ਇਹ ਏਡੇ ਵੱਡੇ ਅੱਖਰਾਂ 'ਚ ਲਿਖਿਆ ਹੋਇਆ ਸਾਇੰਸ ਆਫ ਗੁਰੂ ਗ੍ਰੰਥ, ਵੱਡੇ ਅੱਖਰਾਂ 'ਚ ਲਿਖ ਕੇ ਲਾਇਆ ਹੋਇਆ science of Guru Granth Sahib flat earth.
ਹੂੰ ਇਹ ਇਹਦੇ ਜਿੱਥੋਂ ਜਿੱਥੋਂ ਮਤਲਬ ਇਹ ਜਿਹੜਾ ਆਪਾਂ ਨੂੰ ਜਿਹੜਾ ਸ਼ੱਕ ਪਿਆ, ਇਹ ਇਹ ਜ਼ੂਮ ਨਹੀਂ ਹੁੰਦੀ ਜਿਹੜੀ ਇਹ ਫੋਟੋ ਦਿਖਾ ਰਿਹਾ, ਉਹਦੇ ਉੱਤੇ ਜਿਹੜੀ ਉਹ ਲਿਖੀ ਹੈ ਇੱਕ ਲਾਈਨ ਹੋਰ।
ਬਿਲਕੁਲ ਬਿਲਕੁਲ ਬਿਲਕੁਲ। ਥੱਲੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵਾੜ ਰਿਹਾ ਮੱਤ ਹੈਗੀ ਆ ਥੱਲੇ ਉਹਦੇ ਰੈੱਡ ਲਾਈਨ 'ਚ, ਤੇ ਥੱਲੇ ਦੇਖੋ ਵੈਦਿਕ ਹਿੰਦੂ ਕਾਸਮੋਲੋਜੀ।
ਹਾਂ ਹਾਂ ਇਹ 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 ਆ ਇਹ ਜੜਾਂ।
ਮੇਰੇ ਮੈਂ ਕਿਹਾ you are, ਇੱਕ ਹੋਰ ਕਹਿ ਰਹੇ ਨੇ ਕਿ ਬਾਬਾ ਜਰਨੈਲ ਸਿੰਘ ਜੀ ਕਹਿ ਰਹੇ ਨੇ। ਸੋ ਮੈਂ ਤਾਂ ਇਹ ਦਿਖਾਉਣਾ ਚਾਹੁੰਦਾ ਕਿ ਅਨੰਦਪੁਰ ਦਾ ਜਿਹੜਾ ਮਤਾ ਸੀਗਾ ਉਹਦੇ 'ਚ ਸਪੈਸ਼ਲ ਲਿਖਿਆ ਹੋਇਆ ਸੀਗਾ।
ਹੂੰ ਹੂੰ
ਆਪਾਂ ਅਨੰਦਪੁਰ ਦਾ ਮਤਾ ਕੱਢ ਲੈਂਦੇ ਆ।
ਹੂੰ
ਹਾਂਜੀ, ਇਹਦੇ 'ਚ ਆਪਾਂ ਕੱਢ ਲੈਂਦੇ ਆ, ਇਹਦੇ 'ਚ ਸਪੈਸ਼ਲ ਲਿਖਿਆ ਸੀਗਾ ਕਿ ਸਪੇਸ ਵਾਲੀ ਸਾਇੰਸ ਪੜ੍ਹਨੀ ਆ। ਉਹਦਾ ਇੱਕ ਮੁੱਦਾ ਇਹ ਸੀਗਾ, special attention would be paid to the science technical field of education with particular particular emphasis. ਮੈਂ ਜ਼ਿਆਦਾ ਧਿਆਨ ਇਸ ਤੇ ਰੱਖਣਾ ਪੈਣਾ, nuclear physics, space science in in the university.
ਹੂੰ
ਹਾਂਜੀ, ਸਪੇਸ ਸਾਇੰਸ ਸਾਫ਼ ਲਿਖਿਆ ਹੋਇਆ। ਅਨੰਦਪੁਰ ਸਾਹਿਬ ਦਾ ਮਤਾ ਤਾਂ ਕਹਿ ਰਿਹਾ ਜਿੱਥੇ ਐਡਾ ਹਮਲਾ ਕੀਤਾ ਉਹਨਾਂ ਨੇ ਚੁਰਾਸੀ ਦਾ, ਇਹ ਇਹ ਸਭ ਝੂਠਾ ਪਾ ਰਿਹਾ, ਇਹ ਤਾਂ ਪੁੱਠੇ ਪਾਸੇ ਪਾ ਰਿਹਾ।
ਹੂੰ ਹੂੰ ਯਾਰ ਬਾਬਾ ਜਰਨੈਲ ਸਿੰਘ ਨੇ ਕਦੋਂ ਕਿਹਾ ਕਿ ਧਰਤੀ ਚਪਟੀ ਆ ਰੋਟੀ ਵਰਗੀ ਆ?
ਬਿਲਕੁਲ।
ਤੱਕ ਸਾਰੇ ਸਿੱਖ ਵਿਦਵਾਨ ਸਮਝ ਚੁੱਕੇ ਨੇ ਕਿ ਅਸੀਂ ਇੱਕ flat non rotating stationary earth ਤੇ ਰਹਿੰਦੇ ਹਾਂ। ਆਸਾ ਦੀ ਵਾਰ ਵਿੱਚ ਲਿਖਿਆ ਹੈ, ਭੈ ਵਿੱਚ ਧਰਤੀ ਦੱਬੀ ਭਾਰ।
ਕਿਹੜਾ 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 ਵਿਦਵਾਨ ਕਹਿੰਦਾ ਭਲਾ, ਕਿਹੜਾ ਵਿਦਵਾਨ ਕਹਿ ਰਿਹਾ?
ਧਰਤੀ ਜਿਹੜੀ ਹੈ ਉਹ ਭਾਰ।
ਕਹਿੰਦਾ ਵੀ ਸਾਰੇ ਵਿਦਵਾਨ ਮੰਨ ਚੁੱਕੇ ਆ ਇਹ ਗੱਲ ਨੂੰ। ਹੈਂ, ਤੇ ਤੇਰੇ ਇਕੱਲੇ ਤੋਂ ਇਲਾਵਾ ਮੈਨੂੰ ਨਹੀਂ ਲੱਗਦਾ, ਮੈਨੂੰ ਐ ਲੱਗਦਾ ਵੀ ਇੰਨਾ ਪੜ੍ਹਿਆ ਲਿਖਿਆ ਬੰਦਾ ਇੰਨਾ ਝੂਠ ਤੇ ਨਹੀਂ ਬੋਲ ਸਕਦਾ ਨਾ ਬਿਨਾਂ ਮਤਲਬ।
ਕੋਈ ਨਹੀਂ ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ। ਇਹ ਜਾਣ
ਸਾਰੇ ਵਿਦਵਾਨ ਅਖੇ ਜੀ, ਹਾਂ ਸਾਰੇ ਵਿਦਵਾਨ ਅਖੇ ਜੀ ਮੰਨ ਚੁੱਕੇ ਆ ਕਿ ਆਪਾਂ ਇੱਕ ਜਿਹੜੇ ਆ ਚਪਟੀ ਧਰਤੀ ਦੇ ਉੱਤੇ ਰਹਿ ਰਹਿ ਰਹੇ ਹਾਂ।
ਕਹਿ ਰਹੇ ਕਿ ਇਹ ਗੁਰੂ ਗ੍ਰੰਥ ਸਾਹਿਬ ਵਿੱਚੋਂ ਨੇ, ਪਰ ਐਡਾ ਝੂਠਾ ਬੰਦਾ ਮੈਂ ਕੀ ਕਹਾਂ ਇਹਨੂੰ।
ਹੂੰ ਜਿਵੇਂ ਆਪਾਂ ਮੈਨੂੰ ਤਾਂ ਐਂ ਲੱਗਦਾ ਕਿ ਇਹਨਾਂ ਲੋਕਾਂ ਦੀ ਨਾ ਅਕਲ ਦੇ ਉੱਤੇ ਪਰਦਾ ਪੈ ਗਿਆ ਤੇ ਇਹਨਾਂ ਨੂੰ ਗੁਰਬਾਣੀ ਦੀ ਮਤਲਬ ਪਰਖ ਹੀ ਨਹੀਂ ਰਹੀ ਕਿ ਗੁਰਬਾਣੀ ਕਿਹੜੀ ਹੈ।
ਨਹੀਂ,
ਤੇ ਜਿਵੇਂ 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 ਆਰ ਐਸ ਐਸ ਦੀ ਇੱਕ ਚਾਲ ਚੱਲ ਰਹੀ ਹੈ ਕਿ ਉਹ ਦਸਮ ਗ੍ਰੰਥ ਜਿਹੜਾ ਅਖੌਤੀ ਦਸ਼ਮ ਗ੍ਰੰਥ ਹੈ, ਉਹਨੂੰ ਮਤਲਬ ਗੁਰੂ ਸਥਾਪਿਤ ਕਰਨ ਦੀ ਜਿਹੜੀ ਉਹਨਾਂ ਦੀ ਇੱਕ ਕੋਝੀ ਚਾਲ ਚੱਲ ਰਹੀ ਹੈ, ਇਹ ਉਹਦਾ ਹੀ ਹਿੱਸਾ ਹੈ ਜਾਂ ਇਹ ਉਹਦਾ ਸ਼ਿਕਾਰ ਹੋ ਰਿਹਾ ਹੈ।
ਬਿਲਕੁਲ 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 ਬਿਲਕੁਲ।
ਇਹਨਾਂ ਨੂੰ ਬੇਨਤੀ ਹੈ ਕਮਲਪ੍ਰੀਤ ਸਿੰਘ ਨੂੰ ਕਿ ਇਹ ਜਨਤਕ ਤੌਰ ਤੇ ਇਸ ਚੀਜ਼ ਦੀ ਮਾਫੀ ਮੰਗੇ ਕਿ ਇਹ ਚੀਜ਼ਾਂ ਜਿਹੜੀਆਂ ਮੈਂ ਕੋਟ ਕੀਤੀਆਂ ਨੇ, ਲੋਕਾਂ ਨੂੰ ਕਿਹਾ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨੇ, ਇਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਹੀਂ ਹੈਗੀਆਂ, ਤੇ ਜਾਂ ਫਿਰ ਇਹਨੂੰ ਖੁੱਲ੍ਹਾ ਚੈਲੰਜ ਹੈ ਕਿ ਇਹ ਚੀਜ਼ਾਂ ਨੂੰ ਸਾਬਤ ਕਰੇ। ਇਹ ਜਿਹੜਾ ਪਲੇਟਫਾਰਮ ਸਿੰਘਨਾਦ ਟੀਵੀ ਵੱਲੋਂ ਇਹਨੂੰ ਚੈਲੰਜ ਕੀਤਾ ਜਾਂਦਾ ਕਿ ਇਹ ਆ ਕੇ ਇਹ ਚੀਜ਼ਾਂ ਨੂੰ ਸਾਬਤ ਕਰੇ ਇਸ ਪਲੇਟਫਾਰਮ ਦੇ ਉੱਤੇ, ਸਾਇੰਟੀਫਿਕ ਤੌਰ ਤੇ ਤੇ ਗੁਰਬਾਣੀ ਦੇ ਤੌਰ ਤੇ, ਤੇ ਜਾਂ ਫਿਰ ਇਹ ਪਬਲਿਕ ਜਿਹੜੀ ਹੈ ਇਹਨੂੰ ਮਾਫੀ ਮੰਗਣੀ ਚਾਹੀਦੀ ਹੈ ਇਸ ਸ਼ਖਸ ਨੂੰ ਕਿ ਜਿਹੜੀਆਂ ਨੇ ਗੁਰਬਾਣੀ ਨਾਲ ਜੋੜ ਕੇ ਪੇਸ਼ ਕਰਨ ਦੀ ਜਿਹੜੀ ਸਾਜ਼ਿਸ਼ ਹੈ ਇਹ ਇਹ ਬੇਨਕਾਬ ਹੋ ਚੁੱਕੀ ਹੈ, ਇਹ ਹੁਣ ਇਹਦੇ ਇਦਾਂ ਨਹੀਂ ਚੱਲਣਾ। ਇਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਸਿੰਘਨਾਦ ਟੀਵੀ। ਅੱਜ ਗੱਲ ਕਰਾਂਗੇ ਕਿ ਜਿਵੇਂ ਅਸੀਂ ਆਪਾਂ ਦੇਖਦੇ ਹਾਂ ਕਿ ਕਾਫੀ ਜਿਹੜਾ ਲੰਮੇ ਸਮੇਂ ਤੋਂ ਜਿਹੜੀ ਹੈ ਵਿਪਰ ਵੱਲੋਂ ਜਿਹੜੀਆਂ ਅਲੱਗ-ਅਲੱਗ ਤਰ੍ਹਾਂ ਦੇ ਨਾਲ ਜਿਹੜਾ ਗੁਰਬਾਣੀ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਜਾਂਦਾ, ਇਦਾਂ ਦੀਆਂ ਅਸੀਂ ਆਮ ਜਿਹੜੀਆਂ ਘਟਨਾਵਾਂ ਦੇਖਣ ਨੂੰ ਮਿਲਦੀਆਂ ਨੇ। ਇਸੇ ਤਰ੍ਹਾਂ ਦੀ ਇੱਕ ਜਿਹੜੀ ਹੋਰ ਨਵੀਂ ਘਟਨਾ ਸਾਹਮਣੇ ਆਈ ਹੈ, ਅੱਜ ਅਸੀਂ ਉਹਦਾ ਜ਼ਿਕਰ ਕਰਾਂਗੇ। ਇੱਕ ਸਿੱਖੀ ਭੇਸ ਦੇ ਵਿੱਚ ਹੈ ਸਰਦਾਰ ਕਮਲਪ੍ਰੀਤ ਸਿੰਘ, ਉਹ ਜਿਹੜੇ ਆ ਧਰਤੀ ਨੂੰ ਆਪਣੇ ਇੱਕ ਵੱਖਰੇ ਹੀ ਤਰੀਕੇ ਨਾਲ ਜਿਹੜੀ ਪੇਸ਼ ਕਰਦੇ ਆ। ਤੇ ਚਲੋ ਹਰ ਇੱਕ ਦਾ ਆਪੋ ਆਪਣਾ ਮਤ ਹੁੰਦਾ ਹੈ, ਕਿਸੇ ਵੀ ਤਰੀਕੇ ਨਾਲ ਕੋਈ ਵੀ ਆਪਣੇ ਵਿਚਾਰ ਰੱਖ ਸਕਦਾ ਹੁੰਦਾ, ਪਰ ਜਦੋਂ ਤੁਸੀਂ ਨਾਲ ਗੁਰਬਾਣੀ ਨੂੰ ਕੋਟ ਕਰਦੇ ਹੋ ਉਦੋਂ ਫਿਰ ਉਹ ਜਿਹੜਾ ਗੱਲ ਜਵਾਬਦੇਹ ਹੋ ਜਾਂਦੀ ਹੈ ਤੇ ਉਹਦੇ ਬਾਰੇ ਤੁਹਾਨੂੰ ਉਸ ਵਿਚਾਰਧਾਰਾ ਨੂੰ ਮੰਨਣ ਵਾਲੇ ਜਿਹੜੇ ਹੈ ਲੋਕ ਹੁੰਦੇ ਨੇ ਉਹ ਤੁਹਾਡੇ ਤੇ ਜਿਹੜੇ ਸਵਾਲ ਖੜੇ ਕਰ ਦਿੰਦੇ ਆ। ਸੋ ਉਹਨਾਂ ਵਾਸਤੇ ਜਿਹੜੀ ਉਹਨਾਂ ਦੇ ਬਾਬਤ ਅਸੀਂ ਚਰਚਾ ਕਰਾਂਗੇ ਕਿ ਕਮਲਪ੍ਰੀਤ ਸਿੰਘ ਜਿਹੜੇ ਆ ਕਿਵੇਂ ਧਰਤੀ ਨੂੰ ਚਪਟੀ ਦੱਸਦੇ ਆ, ਕਿਵੇਂ ਉਹ ਜਿਹੜੇ ਆ ਉੱਪਰ ਛੱਤਾਂ ਜਿਹੀਆਂ ਬਣਾ ਕੇ ਉਹ ਸਾਰਾ ਤੁਹਾਡੇ ਨਾਲ ਜਿਹੜਾ ਸਾਂਝਾ ਕਰਾਂਗੇ ਗੱਲ ਗੱਲਬਾਤ। ਮੇਰੇ ਨਾਲ ਸਰਦਾਰ ਕਮਲਜੀਤ ਸਿੰਘ ਕੈਨੇਡਾ ਤੋਂ ਜੁੜੇ ਹੋਏ ਨੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਕਮਲਜੀਤ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜਿਹੜਾ ਬੰਦਾ ਕਮਲਪ੍ਰੀਤ ਸਿੰਘ ਜਿਹੜਾ ਇਹ ਪੇਸ਼ਕਾਰੀ ਕਰ ਰਿਹਾ ਹੈ ਧਰਤੀ ਦੀ, ਇਹ ਤੁਸੀਂ ਇਹਨੂੰ ਮਤਲਬ ਕਿਵੇਂ ਦੇਖਦੇ ਹੋ? ਆਪਾਂ ਆਪਾਂ ਨੂੰ ਪਤਾ ਹੈ ਕਿ ਅੱਜ ਸਾਇੰਸ ਦਾ ਜ਼ਮਾਨਾ ਹੈ, ਜਿਹੜਾ ਤੁਸੀਂ ਉੱਪਰੋਂ ਸੈਟੇਲਾਈਟ ਨਾਲ ਧਰਤੀ ਦੀਆਂ ਤਸਵੀਰਾਂ ਆਮ ਦੇਖੀਆਂ ਜਾ ਸਕਦੀਆਂ ਨੇ, ਧਰਤੀ ਕਿੰਨੀ ਸਪੀਡ ਦੇ ਨਾਲ ਘੁੰਮ ਰਹੀ ਹੈ, ਕਿਵੇਂ ਆਪਣੇ ਧੁਰੇ ਦੇ ਦੁਆਲੇ ਘੁੰਮ ਰਹੀ ਹੈ। ਇਹ ਅੱਜ ਕੱਲ੍ਹ ਬੜੀਆਂ ਜਿਹੜਾ ਈਜ਼ੀ ਹੋ ਗਿਆ ਚੀਜ਼ਾਂ ਨੂੰ ਦੇਖਣਾ, ਪਰ ਸਾਇੰਸ ਦੀ ਇੰਨੀ ਤਰੱਕੀ ਕਰਨ ਦੇ ਬਾਵਜੂਦ ਵੀ ਕੁਝ ਲੋਕ ਜਿਹੜੇ ਆ ਵੀ ਮੈਂ ਨਹੀਂ ਜੀ ਮੰਨਦਾ ਹੈਗਾ ਜਿਹੜਾ ਕੁਝ ਦਿਖ ਰਿਹਾ ਵੀ ਮੈਂ ਤਾਂ, ਹਾਲਾਂਕਿ ਸਾਨੂੰ ਮਤਲਬ ਸ਼ੱਕ ਇਸ ਚੀਜ਼ ਤੋਂ ਪਿਆ, ਉਹ ਜਿੰਨੇ ਦਾ ਜਿੰਨਾ ਸਾਰਾ ਪੁਲੰਦਾ ਪੇਸ਼ ਕਰ ਰਿਹਾ ਉਹ ਬਿਪਰਵਾਦੀ ਜਿਹੜੇ ਗ੍ਰੰਥਾਂ ਦੀ ਕਾਢ ਹੈ ਉੱਥੋਂ ਲਿਆ ਕੇ ਉਹ ਪੇਸ਼ ਕਰ ਰਿਹਾ, ਜਿੱਥੋਂ ਸਾਨੂੰ ਸ਼ੱਕ ਖੜਾ ਹੁੰਦਾ ਕਿ ਇਹਦੇ ਪਿੱਛੇ ਕੋਈ ਨਾ ਕੋਈ ਕਨਸਪੀਰੇਸੀ ਹੈ, ਜਿੱਥੋਂ ਮਤਲਬ ਜਿਹੜੀ ਹੈ ਗੁਰਬਾਣੀ ਨੂੰ ਗਲਤ ਸਾਬਤ ਕਰਨ ਦੀ ਜਿਹੜੀ ਸਾਨੂੰ ਇੱਥੋਂ ਬੋ ਆਉਂਦੀ ਹੈ। ਸੋ ਤੁਸੀਂ ਕਿਵੇਂ ਇਹਨੂੰ ਦੇਖਦੇ ਹੋ ਉਹਨਾਂ ਦੇ ਇਹ ਜਿਹੜੀ ਪੇਸ਼ਕਾਰੀ ਕਰਦੇ ਆ ਉਹ?
ਹਾਂਜੀ ਬਿਲਕੁਲ। ਅਮ ਇਹ ਜੋ ਕਮਲਪ੍ਰੀਤ ਆ, ਇਹ ਫਲੈਟ ਅਰਥ ਨੂੰ ਮੰਨਦਾ, ਜੋ ਚਪਟੀ ਧਰਤੀ ਕਹਿੰਦੇ ਆਪਾਂ, ਗੋਲ ਨਹੀਂ ਮੰਨਦਾ। ਸੋ ਇਹ ਮੰਨੀ ਜਾਵੇ, ਸਾਨੂੰ ਕੋਈ ਪ੍ਰੋਬਲਮ ਨਹੀਂ ਗੀ।
ਹੂੰ
ਉਹ ਜੋ ਧਰਤੀ ਹੈ ਉਹ ਤਾਂ ਹੈ ਹੀ ਆ, ਜੋ ਹੁਣ ਤਾਂ ਬਹੁਤ ਐਵੀਡੈਂਸ ਹੈਗੇ ਨੇ।
ਹੂੰ
ਸੋ ਇਹ ਹਜ਼ਾਰਾਂ ਸਾਲ ਪੁਰਾਣੀ ਗੱਲ ਕਰ ਰਿਹਾ, ਪਰ ਠੀਕ ਆ, ਇਹ ਮੰਨਦਾ ਮੰਨੀ ਜਾਵੇ, ਸਾਨੂੰ ਕੋਈ ਫਰਕ ਨਹੀਂ ਪੈਂਦਾ।
ਹੂੰ
ਪਰ ਇਹ ਵੀਡੀਓ ਬਣਾ ਕੇ ਜਦੋਂ ਕਹਿੰਦਾ ਗੁਰੂ ਗ੍ਰੰਥ ਸਾਹਿਬ ਵਿੱਚ ਇਹ ਲਿਖਿਆ ਹੋਇਆ ਕਿ ਧਰਤੀ ਚਪਟੀ ਹੈ, ਉੱਥੇ ਪ੍ਰੋਬਲਮ ਹੁੰਦੀ ਆ, ਉੱਥੇ ਫਿਰ ਇਹਨੂੰ ਜਵਾਬ ਦੇਣਾ ਬਿਲਕੁਲ ਬਣਦਾ।
ਹੂੰ ਹੂੰ
ਤੇ ਇਹ ਕੁਛ ਤੁਕਾਂ ਆਪਦੇ ਵੱਲੋਂ ਹੀ ਐਡ ਕਰੀ ਜਾਂਦਾ ਗੁਰੂ ਗ੍ਰੰਥ ਸਾਹਿਬ ਵਿੱਚ। ਆਪਾਂ ਦਿਖਾ ਦਿੰਨੇ ਆ, ਇਹਦੀ ਇਹਦਾ ਹੀ ਇੰਸਟਾਗ੍ਰਾਮ ਕੱਢ ਕੇ ਇਹ ਪਾਉਂਦਾ ਸਾਰੇ ਪਾਸੇ ਹੀ ਆ, YouTube, TikTok ਤੇ।
ਹੂੰ
ਆਪਾਂ ਇਹਦੇ ਹੀ ਮਤਲਬ ਵੀਡੀਓ ਤੋਂ ਇਹਦਾ ਐਨਾਲਾਈਜ਼ ਕਰ ਲੈਂਦੇ ਹਾਂ ਕੀ ਕਰ ਰਿਹਾ।
ਹੂੰ ਜੀ ਜੀ
ਹਾਂਜੀ, ਆਪਾਂ ਹੁਣ ਸ਼ੇਅਰ ਕਰਦੇ ਹਾਂ ਇਹਦਾ ਇੰਸਟਾਗ੍ਰਾਮ।
ਹਾਂ, ਸਕਰੀਨ ਕਰੋ ਸ਼ੇਅਰ।
ਹਾਂਜੀ, ਦੱਸ ਦਿਓ ਜਦੋਂ ਆ ਗਿਆ ਸਕਰੀਨ ਤੇ।
ਹਾਂਜੀ,
ਆ ਗਿਆ ਸਕਰੀਨ ਤੇ? ਠੀਕ।
ਹਾਂ ਆ ਗਿਆ।
ਹਾਂਜੀ, ਇਹ ਇਹਦਾ ਪ੍ਰੋਫਾਈਲ ਆਈਡੀ ਹੈ ਗੋ ਸਾਤਵਿਕ ਤੇ doctor Kamalpreet Singh P H D,
ਹੂੰ
P H D ਉਹ ਵੀ। ਹਾਂਜੀ, ਇਹ ਬਾਹਲਾ ਤਾਂ ਡਾਇਬੀਟੀਜ਼ ਵਗੈਰਾ ਲਿਖਿਆ ਹੋਇਆ, ਡਾਇਬੀਟੀਜ਼ ਕਰਦੇ ਨੇ, ਡਾਇਬੀਟੀਜ਼ ਰਿਵਰਸ ਕਰਦੇ ਨੇ, ਸਾਨੂੰ ਉਹਦੇ ਨਾਲ ਕੋਈ ਇਤਰਾਜ਼ ਨਹੀਂਗਾ।
ਹੂੰ
ਮੈਡੀਕਲ ਦੀਆਂ ਬਣਾਉਂਦਾ ਬਣਾਈ ਬਣਾਵੇ, ਇੱਥੇ ਤਰ੍ਹਾਂ ਤਰ੍ਹਾਂ ਦੀਆਂ ਦਵਾਈਆਂ ਲੋਕ ਵੇਚਦੇ ਨੇ, ਸਾਨੂੰ ਕੋਈ ਪ੍ਰੋਬਲਮ ਨਹੀਂ।
ਧਰਤੀ ਚਪਟੀ ਮੰਨਣੀ ਆ ਮੰਨੀ ਜਾਵੇ, ਸਾਨੂੰ ਕੋਈ ਪ੍ਰੋਬਲਮ ਨਹੀਂ ਗੀ।
ਹੂੰ
ਪਰ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਗੱਲ ਆ ਜਾਂਦੀ ਕਿ ਗੁਰੂ ਗ੍ਰੰਥ ਸਾਹਿਬ ਵਿੱਚ ਇਦਾਂ ਲਿਖਿਆ ਹੋਇਆ, ਉਦੋਂ ਪ੍ਰੋਬਲਮ ਖੜੀ ਹੁੰਦੀ।
ਬਿਲਕੁਲ ਜੀ, ਬਿਲਕੁਲ।
ਪਹਿਲਾਂ ਇਹਦਾ ਇਹ ਸਭ ਤੋਂ ਵੱਡਾ ਇਹਨੂੰ ਐਕਸਪੋਜ਼ ਕਰਦੇ ਆ, ਦਿਖਾਉਂਦੇ ਆ ਇਹ ਕਹਿ ਕੀ ਰਿਹਾ। ਮੈਨੂੰ ਦੱਸਿਓ, ਆਡੀਓ ਆਉਂਦੀ ਹੈ ਨਾਲ ਦੀ ਨਾਲ।
ਜਿੱਦਾਂ ਆਪਾਂ ਗੁਰੂ ਗ੍ਰੰਥ ਸਾਹਿਬ ਵਿੱਚ ਨਹੀਂ ਪੜ੍ਹਦੇ, ਸਾਤੋਂ ਆਕਾਸ਼ ਸਾਤੋਂ ਪਤਾਲ ਬਿਛੜਿਓ ਅਦ੍ਰਿਸ਼ਟ ਜਿਹ ਕਰਮ ਜਾਲ।
ਹਾਂਜੀ, ਇਹਨੇ ਕਹੀ ਨਾ ਗੁਰੂ ਗ੍ਰੰਥ ਸਾਹਿਬ ਵਿੱਚ ਤੁਕ ਹੁੰਦੀ ਆ ਸਾਤੋਂ ਆਕਾਸ਼ ਸਾਤੋਂ ਪਾਤਾਲ।
ਹੂੰ
ਉਹ ਜੀ ਆਪਾਂ ਇਹ ਗੁਰੂ ਗ੍ਰੰਥ ਸਾਹਿਬ ਵਿੱਚ ਮੈਂ ਦੁਬਾਰੇ ਲੱਭ ਕੇ ਦਿਖਾ ਦਿੰਦਾ, ਇਹ ਤੁਕ ਹੈ ਹੀ ਨਹੀਂ ਗੀ।
ਹੂੰ ਜਦੋਂ ਜਦੋਂ ਇਹਨੂੰ ਆਪਾਂ ਜਿਹੜਾ ਆਈ ਗ੍ਰੰਥ ਦੇ ਵਿੱਚ ਸਰਚ ਕਰਦੇ ਆ, ਇਹ ਤੁਕ ਜਿਹੜੀ ਦਿਖਾਉਂਦਾ ਜਿਹੜਾ ਅਖੌਤੀ ਦਸ਼ਮ ਗ੍ਰੰਥ ਹੈ ਬਚਿੱਤਰ ਨਾਟਕ, ਉਹਦੇ ਵਿੱਚੋਂ ਜਿਹੜੀ ਹੈ ਇਹ ਜਿਹੜੀ ਕਾਲ ਉਸਤਤ ਹੈ ਉਹਦੇ ਵਿੱਚ ਉਹਦੀ ਜਿਹੜੀ ਹੈ ਇਹ ਤੁਕ ਸ਼ੋਅ ਕਰਦਾ।
ਹਾਂਜੀ, ਪਰ ਇਹ ਭਾਈ ਸਾਹਿਬ ਦਾ ਕਹਿ ਰਹੇ ਨੇ ਗੁਰੂ ਗ੍ਰੰਥ ਸਾਹਿਬ ਵਿੱਚ ਆ ਸੁਣਿਓ ਤੁਸੀਂ ਕਿਰਾਂ,
ਹੂੰ
ਜਿੱਦਾਂ ਆਪਾਂ ਗੁਰੂ ਗ੍ਰੰਥ ਸਾਹਿਬ ਵਿੱਚ ਨਹੀਂ ਪੜ੍ਹਦੇ, ਸਾਤੋਂ ਆਕਾਸ਼ ਸਾਤੋਂ
ਨਾਲੇ ਐਡੇ ਵੱਡੇ ਅੱਖਰਾਂ 'ਚ ਲਿਖਿਆ ਹੋਇਆ ਸਾਇੰਸ ਆਫ ਗੁਰੂ ਗ੍ਰੰਥ ਸਾਹਿਬ, ਵੱਡੇ ਅੱਖਰਾਂ 'ਚ ਲਿਖ ਕੇ ਲਾਇਆ ਹੋਇਆ ਸਾਇੰਸ ਆਫ ਗੁਰੂ ਗ੍ਰੰਥ ਸਾਹਿਬ ਫਲੈਟ ਅਰਥ।
ਹੂੰ ਇਹ ਇਹਦੇ ਜਿੱਥੋਂ ਜਿੱਥੋਂ ਮਤਲਬ ਇਹ ਜਿਹੜਾ ਆਪਾਂ ਨੂੰ ਜਿਹੜਾ ਸ਼ੱਕ ਪਿਆ, ਇਹ ਇਹ ਜ਼ੂਮ ਨਹੀਂ ਹੁੰਦੀ ਜਿਹੜੀ ਇਹ ਫੋਟੋ ਦਿਖਾ ਰਿਹਾ, ਉਹਦੇ ਉੱਤੇ ਜਿਹੜੀ ਉਹ ਲਿਖੀ ਹੈ ਇੱਕ ਲਾਈਨ ਹੋਰ।
ਬਿਲਕੁਲ ਬਿਲਕੁਲ ਬਿਲਕੁਲ। ਥੱਲੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵਾੜ ਰਿਹਾ ਮੱਤ ਹੈਗੀ ਆ ਥੱਲੇ ਉਹਦੇ ਰੈੱਡ ਲਾਈਨ 'ਚ, ਤੇ ਥੱਲੇ ਦੇਖੋ ਵੈਦਿਕ ਹਿੰਦੂ ਕਾਸਮੋਲੋਜੀ।
ਹਾਂ ਹਾਂ ਇਹ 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 ਆ ਇਹ ਜੜਾਂ।
ਮੇਰੇ ਮੈਂ ਕਿਹਾ you are going against Guru Granth Sahib, shame on you for doing ਬੇਅਦਬੀ। ਆ ਬੇਅਦਬੀ ਕਰ ਰਿਹਾ ਇੱਕ ਤਰ੍ਹਾਂ ਦੀ ਗੁਰੂ ਗ੍ਰੰਥ ਸਾਹਿਬ ਵਿੱਚ।
ਹੂੰ
ਗੁਰੂ ਗ੍ਰੰਥ ਸਾਹਿਬ ਦਾ ਇੱਕ ਅੱਖਰ ਵੀ ਜੇ ਚੇਂਜ ਕੀਤਾ ਸੀ ਨਾ ਰਾਮ ਰਾਏ ਨੇ, ਉਹਨੂੰ ਕੱਢਤਾ ਸੀਗਾ।
ਹਾਂ
ਇਹ ਤਾਂ ਤੁਕ ਹੀ ਸਾਰੀ ਇਹਨੇ ਚੇਂਜ ਕਰਤੀ।
ਹੂੰ
ਹੁਣ ਇਹ ਜਾਂ ਤਾਂ ਪਬਲਿਕਲੀ ਮਾਫੀ ਮੰਗੇ ਕਿ ਮੈਂ ਤੋਂ ਗਲਤੀ ਹੋਈ ਆ ਬਹੁਤ ਵੱਡੀ, ਕਿ ਮੈਂ ਮੈਂ ਗੁਰੂ ਗ੍ਰੰਥ ਸਾਹਿਬ ਵਿੱਚ ਤੁਕ ਕਹਿ ਰਿਹਾ, ਇਹ ਹੈ ਨਹੀਂ, ਪਰ ਇਹਨੇ ਮੰਨਣਾ ਨਹੀਂ।
ਹਾਂ ਹਾਂ
ਹੁਣ ਲੋਕੀ ਆਪ ਦੇਖ ਲੈਣ ਕਿੱਡਾ ਇਹ ਮਤਲਬ ਗਲਤ ਤਰੀਕੇ।
ਇਹਨੂੰ ਇਹਨੂੰ ਹੋਰ ਚਲਾਓ, ਵੀਡੀਓ ਨੂੰ ਅੱਗੇ ਹੋਰ ਚਲਾਓ ਇਹਨੂੰ।
ਹਾਂਜੀ, ਆ ਪਰ ਆਪਾਂ ਇਹਦੇ ਤੇ ਵੀ ਆਵਾਂਗੇ, ਵਿੰਦੂ ਵੈਦਿਕ ਹਿੰਦੂ ਕਾਸਮੋਲੋਜੀ।
ਪਤਾਲ ਬਿਛੜਿਓ ਅਦ੍ਰਿਸ਼ਟ ਜਿਹ ਕਰਮ ਜਾਰ। ਤੋਂ ਉੱਪਰ ਨੂੰ ਸੱਤ ਆਕਾਸ਼ ਹੁੰਦੇ ਨੇ, ਜਿਹਦੇ ਵਿੱਚੋਂ ਇੱਕ ਆਪਣੀ ਧਰਤੀ ਹੈਗੀ, ਉੱਪਰ ਛੇ ਹੋ ਗਏ, ਤੇ ਥੱਲੇ ਜਿਹੜੇ ਸੱਤ ਪਤਾਲ ਹੋ ਗਏ, ਅਤਲ ਲੋਕ, ਵਿਤਲ ਲੋਕ, ਸੁਤਲ ਲੋਕ, ਮਹਾਤਲ ਲੋਕ, ਪਤਾਲ ਲੋਕ, ਰਸਾਤਲ ਲੋਕ, ਜਾਤ ਰਸਾਤਲ ਓਟ ਤੇ ਹਾਰੀ, ਜਿੱਦਾਂ ਪੜ੍ਹਦੇ ਨਾ, ਸੋ ਇਹ ਚੀਜ਼ ਹੈਗੀ। ਫਿਰ ਗੁਣ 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 ਗਾਵੇ ਗਾਵੇ ਗੁਣ ਸ਼ੇਸ਼ ਸਹਿਸ ਜੇ ਬਾਰਸ, ਇਹ ਸ਼ੇਸ਼ਨਾਗ ਜਿਹੜਾ ਹੈਗਾ ਇੱਥੇ ਹੈਗਾ। ਇਸੇ ਤਰ੍ਹਾਂ ਆਪਾਂ ਪੜ੍ਹਦੇ ਹਾਂ ਸਾਤ ਆਕਾਸ਼ ਨੇ ਉੱਪਰ ਹੈ ਨਾ, ਚੌਦਸ ਚੌਦਾਂ ਲੋਕ ਮਝਾਰ, ਚੁਮ ਤੁਮ ਹੋ ਪੁਰੀ ਚਤੁਰਦਸ ਕੰਤਾ, ਚਤੁਰਦਸ ਦਾ ਮਤਲਬ ਚੌਦਾਂ, ਤੇ ਇਹ ਚੌਦਾਂ ਪੁਰੀਆਂ ਦਾ ਜਿਹੜਾ ਇੱਕ ਬ੍ਰਹਮੰਡ ਬਣਦਾ, ਇਹ ਸਾਰਾ ਇੱਕ ਬ੍ਰਹਮੰਡ ਹੈ ਜਿਹਦੇ ਵਿੱਚ ਸੱਤ ਆਕਾਸ਼ ਨੇ, ਸੱਤ ਪਤਾਲ ਨੇ। ਫਿਰ ਇਸ ਤਰ੍ਹਾਂ ਦੇ ਬਹੁਤ ਸਾਰੇ ਬ੍ਰਹਮੰਡ ਨੇ, ਜਿਹੇ ਅੰਡ ਤੇ ਬ੍ਰਹਮੰਡ ਕੀਨ ਸੋ ਚੌਦਾਂ ਖੰਡ।
ਇੱਕ ਮਿੰਟ ਰੋਕੋ। ਇਹ ਜਿਹੜਾ ਗੱਭੇ ਪਹਾੜ ਜਿਹਾ ਬਣਿਆ, ਇਹ ਇਹਨੂੰ ਸੁਮੇਰ ਪਰਬਤ ਕਹਿੰਦਾ ਇਹ ਹਨਾ।
ਹਾਂ,
ਵੀ ਇਹਦੇ ਉੱਤੇ ਚੜ੍ਹ ਕੇ ਗੁਰੂ ਗੋਬਿੰਦ ਸਿੰਘ ਜੀ ਫਿਰ ਉੱਪਰ ਗਏ।
ਗੁਰੂ ਨਾਨਕ ਦੇਵ ਜੀ ਕਹਿੰਦਾ।
ਹਾਂ, ਗੁਰੂ ਗੁਰੂ ਨਾਨਕ ਸਾਹਿਬ ਇੱਥੋਂ ਚੜ੍ਹ ਕੇ ਫਿਰ ਉੱਤੇ ਗਏ। ਇਹ ਇਹ ਫਿਰ ਉੱਤੇ ਚੜ੍ਹ ਕੇ ਉੱਤੋਂ ਤਾਂ ਚਪਟਾ ਇਹ ਜਿੱਦਾਂ ਤਵਾ ਰੱਖਿਆ ਹੁੰਦਾ ਉੱਤੇ ਕਿਸੇ ਚੀਜ਼ ਦੇ ਉੱਤੇ, ਉੱਥੇ ਫਿਰ ਗੁਰੂ ਕਿਵੇਂ ਚੜ੍ਹੇ ਆ, ਲਟਕ ਕੇ ਚੜ੍ਹੇ ਆ?
ਮੈਂ ਦਿਖਾ ਦਿੰਦਾ ਇਹ ਕੀ ਦਿਖਾ ਰਿਹਾ, ਅਕਸਰ ਮੈਂ ਸਕਰੀਨ ਸ਼ੇਅਰ ਹੀ ਆ, ਇਹ ਅਕਸਰ ਚਿੰਨਾ ਦਾ ਹੈਗਾ ਆ ਸੀ, ਮੈਂ ਕਲੀਅਰ ਫੋਟੋ ਲਈ ਆ ਇਹਨਾਂ ਦੇ ਆ ਸਟਰਕਚਰ ਆਫ ਵੈਦਿਕ ਯੂਨੀਵਰਸ
ਹੂੰ
ਦੇ ਉੱਪਰ ਇਹਨਾਂ ਨੇ ਬ੍ਰਹਮਾ ਬਿਠਾਇਆ ਹੋਇਆ ਆ, ਸ਼ਿਵ ਬਾਹਰ ਬਿਠਾਇਆ ਹੋਇਆ ਆ, ਸ਼ਿਵ ਬਾਹਰ ਬੈਠਾ, ਤੇ ਇਹ ਥੱਲੇ ਤੁਸੀਂ ਦੇਖ ਥੱਲੇ ਬਿਠਾਇਆ ਹੋਇਆ ਵਿਸ਼ਨੂੰ ਤੇ ਲਕਸ਼ਮੀ। ਇਹ ਇਹ ਕਹਿ ਰਿਹਾ ਸਾਇੰਸ ਆ, ਇਹ ਕਹਿ ਰਿਹਾ ਸਾਇੰਸ ਵਾਲੇ ਨੇ, ਅਸਲੀ ਸਾਇੰਸ ਇਹ ਆ।
ਹੂੰ
ਆ ਜਾਓ, ਆ ਲਓ ਜੀ, ਬ੍ਰਹਮਾ ਬੈਠਾ ਉੱਪਰ।
ਹੂੰ
ਤੇ ਅਕਸਰ ਜਿਹਨਾਂ ਦੀ ਸਾਇੰਸ ਮੈਂ ਦਿਖਾ ਦਿੰਦਾ, ਗੁਰਬਾਣੀ ਚ ਹੁੰਦਾ ਧਵਲੇ ਉੱਪਰ ਕੇਤਾ ਭਾਰ, ਧਰਤੀ ਹੋਰ ਪਰੇ ਹੋਰ ਹੋਰ।
ਹੂੰ
ਇਹ ਕਹਿ ਰਹੇ ਨੇ ਥੱਲੇ ਨਾਗ ਬੈਠਾ ਏ, ਇਹ ਹੁਣ ਹੀ ਕਹਿੰਦਾ ਸੀਗਾ ਨਾਗ ਬੈਠਾ ਥੱਲੇ ਆ ਸੀ, ਉਹ ਨਾਗ ਦੇ ਉੱਪਰ ਕੱਛੂ ਬੈਠਾ, ਕੱਛੂ ਦੇ ਉੱਪਰ ਤਿੰਨ ਹਾਥੀ ਨੇ, ਹਾਥੀ ਦੇ ਉੱਪਰ ਧਰਤੀ ਹੈ।
ਹੂੰ
ਆ ਲਓ ਜੀ, ਆਹ ਇਹ ਵੈਦਿਕ ਸਾਇੰਸ।
ਇੱਥੇ ਇੱਥੇ ਨੇ ਬਿਲਕੁਲ ਇੱਥੇ ਨੇ ਬਿਲਕੁਲ ਟੋਪੀ ਜੀ ਬਣਾਤੀ ਹੈ ਧਰਤੀ ਦੀ।
ਹਾਂ ਜੀ, ਇਹ ਮੈਂ ਇਹਨਾਂ ਦੇ ਇਹਨਾਂ ਦੇ ਲਿਆ ਵੈਦਿਕ ਵਾਲਿਆਂ ਤੋਂ।
ਇਹ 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 ਜਿਹੜਾ ਮਨੁੱਖ ਹੈ, ਇਹ ਇਹਦਾ ਮਾੜਾ ਜਿਹਾ ਜਿਹੜਾ ਇਹਦਾ ਮੂੰਹ ਦਿਖਾਓ ਸਮਾਰ ਕੇ ਤਾਂ ਕਿ ਲੋਕ ਇਹਨੂੰ ਦੇਖ ਲੈਣ।
ਹਾਂਜੀ, ਆ ਲਓ ਜੀ।
ਤੇ ਅਸੀਂ ਬੇਨਤੀ ਵੀ ਕਰਦੇ ਹਾਂ ਕਿ ਜਿਵੇਂ ਇਹ ਨਾਲ ਗੁਰਬਾਣੀ ਕੋਟ ਕਰਕੇ ਜਿਹੜੀ ਆ ਵਿਪਰਵਾਦੀ ਵਿਚਾਰਧਾਰਾ ਪੇਸ਼ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਸ਼ਾਇਦ ਇਹਨੂੰ ਭੁਲੇਖਾ ਹੋਊਗਾ ਕਿ ਇਹ ਜਿਹੜਾ ਇਸ ਤਰ੍ਹਾਂ ਭਰਮਾ ਕੇ ਤੇ ਇਹ ਆਪਣੇ ਜਿਹੜੇ ਆ ਪਿੱਛੇ ਇਹਦੇ ਪਤਾ ਨਹੀਂ ਸਾਨੂੰ ਕੀ ਹੈ ਅਜੇ। ਚਲੋ ਅੱਗੇ ਜਾ ਕੇ ਅਸੀਂ ਬਾਕੀ ਹੋਰ ਵੀ ਅਜੇ ਗੱਲਾਂ ਕਰਨੀਆਂ ਨੇ, ਪਰ ਸਾਡੀ ਬੇਨਤੀ ਹੈ ਕਿ ਇਹਨੂੰ ਵੱਧ ਤੋਂ ਵੱਧ ਸਵਾਲ ਕਰਕੇ ਪੁੱਛੋ ਕਿ ਤੂੰ ਇਹ ਇਹ ਜਿਹੜਾ ਕਿੱਥੋਂ ਲੈ ਕੇ ਆਇਆ। ਮੈਂ ਮੈਂ ਸੋਚਦਾ ਵੀ ਕਿ ਸਭ ਤੋਂ ਪਹਿਲਾਂ ਆਪਾਂ ਨਾ ਇਹਨੂੰ ਸਾਇੰਸ ਦੇ ਰਿਲੇਟਡ ਆਪਾਂ ਦੇਖਣ ਦੀ ਕੋਸ਼ਿਸ਼ ਕਰੀਏ ਕਿ ਜੋ ਇਹ ਪੇਸ਼ ਕਰਦਾ।
ਹਾਂਜੀ ਹਾਂਜੀ, ਸਾਇੰਸ ਤੋਂ ਸਭ ਤੋਂ ਵਧੀਆ ਆਪਾਂ ਜੇ ਦੇਖਣਾ ਨਾ, ਸਭ ਤੋਂ ਜ਼ਿਆਦਾ ਇੱਕ ਵੈਬਸਾਈਟ ਬਣੀ ਹੋਈ ਆ, ਉੱਥੇ ਇਹਨਾਂ ਨੇ ਹਜ਼ਾਰਾਂ ਹੀ ਪਾਏ ਹੋਏ ਨੇ ਕਿ ਇਹ, ਕਿਉਂਕਿ ਇਹ ਗਰੁੱਪ ਵੱਧਦਾ ਜਾਂਦਾ, ਕਿਉਂਕਿ ਅਕਸਰ ਜੇ ਆਪਾਂ ਦੇਖੀਏ, ਆਹ ਲਓ ਜੀ, ਆ ਇਹ ਅਕਸਰ ਚ ਪੁਰਾਣੀ ਮਿਥੋਲੋਜੀ ਚੱਲਦੀ ਆ ਰਹੀ ਹੈ ਬਹੁਤ।
ਹੂੰ ਹੂੰ ਹਾਂ, ਆਹ ਦੇਖੋ,
ਹਾਂ, ਸਕਰੀਨ 'ਚ ਦਿਸਦਾ ਹੋਣਾ ਹੈਵਨ ਵਾਲਾ ਪੁਰਾਣਾ ਚੱਲਦਾ ਆ ਰਿਹਾ, ਕੋਈ ਨਵੀਂ ਗੱਲ ਨਹੀਂ। ਇਹ ਯਹੂਦੀਆਂ ਵਿੱਚ ਵੀ ਆ, ਕ੍ਰਿਸਚੀਅਨਿਟੀ ਵਿੱਚ ਵੀ ਆ, ਇਸਲਾਮ ਵਿੱਚ ਵੀ ਆ।
ਹਾਂ, ਆ ਜਿਹੜੇ ਇੱਧਰ ਬਣਾਏ ਹੋ ਆ, ਆ ਜਿਹੜੀ ਇੱਧਰ ਤਸਵੀਰ ਬਣਾਈ ਹੋ ਆ, ਇਹ ਇਸੇ ਤਸਵੀਰ ਤੋਂ ਮੈਨੂੰ ਲੱਗਦਾ ਉਹਨਾਂ ਨੇ ਅੱਗੇ ਜਿਹੜਾ ਉਹਦਾ ਉਹਨੂੰ ਡਿਜ਼ਾਈਨ ਕੀਤਾ।
ਹਾਂਜੀ ਹਾਂਜੀ, ਹਾਂ, ਉਹਨੂੰ ਇੰਪਰੂਵ ਕਰਦੇ ਗਏ ਵਾ। ਥੱਲੇ ਹਾਥੀ ਵਾੜਤੇ, ਕਦੀ ਬੌਲਦ ਵਾੜਤੇ, ਕਦੀ ਕੱਛੂ ਵਾੜਤਾ।
ਹਾਂ
ਕੱਛੂ ਦੇ ਉੱਪਰ ਦੀ ਵੀ ਇਹ ਸਟੰਟ ਕਿੰਨੇ, ਇਹ ਤਾਂ ਜ਼ੂ ਚ ਨਹੀਂ ਕਰ ਸਕਦੇ, ਕੱਛੂ ਦੇ ਉੱਪਰ ਹਾਥੀ ਚਾੜਤਾ।
ਹੂੰ ਹੂੰ ਹਾਂ।
ਇਹ ਇਹ ਅਕਸਰ ਚ ਜਦੋਂ ਦੱਸਦੇ ਆ ਲੋਕ, ਜਦੋਂ ਧਰਤੀਆਂ ਦਿਸਦੀਆਂ ਹੁੰਦੀਆਂ ਸੀ ਨਾ, ਉਦੋਂ ਦੁਨੀਆ ਤੋਂ ਥੋੜੀ ਯੂਨੀਵਰਸ ਨੇੜੇ ਸੀ, ਉਦੋਂ ਪੰਜ ਧਰਤੀਆਂ ਦਿਸਦੀਆਂ ਹੁੰਦੀਆਂ ਸੀਗੀਆਂ, ਮਰਕਰੀ, ਵੀਨਸ ਜਿਹਨੂੰ ਮੰਗਲ ਗ੍ਰਹਿ ਮਾਰਸ ਕਹਿ ਦਿੰਦੇ ਆ, ਸ਼ਨੀ ਵੀ ਕਹਿ ਦਿੰਦੇ, ਜੁਪੀਟਰ, ਸੈਟਰਨ ਤੇ ਨਾਲੇ ਚੰਦ ਤੇ ਸੂਰਜ।
ਹੂੰ ਹੂੰ
ਉਹ ਲੋਕਾਂ ਨੇ ਐਦਾਂ ਬਣਾ ਲਿਆ ਕਿ ਸੱਤ ਚੀਜ਼ਾਂ ਨੇ ਉੱਪਰ, ਤੇ ਉਸ ਤੋਂ ਸੱਤ ਦੀ ਸੱਤ ਦੀ ਸਟੋਰੀ ਗਾਂਹ ਵੱਧਦੀ ਹੁੰਦੀ ਹੋਈ।
ਹੂੰ
ਫਿਰ ਆ ਯਹੂਦੀਆਂ ਨੇ ਕਰਤਾ ਸ਼ੁਰੂ ਉਹ ਤਾਲਮੂਦ, ਇਹਨਾਂ ਦਾ ਤੋਰਾ ਤੋਂ ਬਗੈਰ ਤਾਲਮੂਦ ਆ, ਉਹਦੇ 'ਚ ਸੱਤ ਨਾਂ ਦਿੱਤੇ ਹੋਏ ਨੇ।
ਹੂੰ
ਫਿਰ ਉਹ ਗਾਂਹ ਕ੍ਰਿਸਟੀਅਨਿਟੀ ਵਿੱਚ ਸੱਤ ਨਾਂ ਦਿੱਤੇ ਹੋਏ ਨੇ। ਆ ਉਹਨਾਂ ਦੀ ਫੋਟੋ ਦੇਖ ਲਓ, ਇਹ ਕ੍ਰਿਸਚੀਅਨ ਬਹੁਤ ਪ੍ਰਮੋਟ ਕਰ ਰਹੇ ਨੇ ਅੱਜ ਕੱਲ੍ਹ।
ਹੂੰ
ਸੋ ਉਹਦਾ ਚਲੋ ਆਪਦੇ ਗ੍ਰੰਥਾਂ ਨੂੰ ਪ੍ਰਮੋਟ ਕਰ ਰਹੇ ਨੇ। ਇਹ ਆ ਇਸਲਾਮ ਵਿੱਚ ਕੀਤਾ ਸੱਤ ਧਰ ਸੱਤ ਨਾਲ,
ਹੂੰ ਹੂੰ
ਤੇ ਇਦਾਂ ਹੀ ਫੇਰ ਗਾਂਹ ਜਾ ਕੇ ਇਹ ਹਿੰਦੂਜ਼ਮ ਵਿੱਚ ਵੀ ਆ ਗਿਆ। ਸੋ ਉਹੀ ਚੀਜ਼ ਇਹਨਾਂ ਨੇ ਉਹ ਉਹ ਉਹੀ ਪੇਸ਼ ਕਰ ਰਹੇ ਨੇ, ਸੇਮ ਸਟੋਰੀ ਪਿੱਛੋਂ ਚੱਲਦੀ ਹੁੰਦੀ ਆ।
ਹੂੰ
ਤੇ ਇਹ ਹੁਣ ਭਾਈ ਸਾਹਿਬ ਕਹਿ ਰਹੇ ਨੇ ਕਿ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਇਦਾਂ ਲਿਖਿਆ ਹੋਇਆ, ਗਲਤ ਤੁਕਾਂ ਪੜ੍ਹੀ ਜਾਂਦੇ, ਪਤਾ ਨਹੀਂ ਕਿੱਥੋਂ ਲਿਆ ਲਿਆ ਕੇ ਪੜ੍ਹੀ ਜਾਂਦੇ ਨੇ।
ਹੂੰ।
ਸੋ
ਇਹ ਘੜੀਸ ਕੇ ਲਿਆ ਲਿਆ ਕੇ ਜਿਹੜੀ ਆ ਗੁਰਬਾਣੀ ਨੂੰ ਇੱਧਰ ਜੋੜਨ ਦੀ ਕੋਸ਼ਿਸ਼ ਕਰਦਾ।
ਬਿਲਕੁਲ
ਕਦੇ ਇਹ ਇੱਕ ਜਿਹੜੀ ਤੁਕ ਗੁਰਬਾਣੀ ਵਿੱਚੋਂ ਪੜ੍ਹਦਾ ਕਿ ਕਹੈ ਤਾਂ ਧਰਨ ਇਕੋਡੀ ਕਰੂੰ, ਭਗਤ ਨਾਮਦੇਵ ਜੀ ਦੀ ਜਿਹੜੀ ਬਾਣੀ ਦੇ ਵਿੱਚ ਆਉਂਦਾ ਇਹ, ਜਦੋਂ ਭਗਤ ਨਾਮਦੇਵ ਜੀ ਨੂੰ ਫੜ ਲੈਂਦੇ ਆ ਉਦੋਂ ਵੀ ਪਰਮੇਸ਼ਰ ਗਰੁੜ ਚੜੇ ਗੋਬਿੰਦ ਆਇਲਾ, ਉੱਥੇ ਉਹ ਉਹ ਸ਼ਬਦ ਦੇ ਵਿੱਚ ਆਉਂਦੀ ਆ ਇਹ ਤੁਕ ਕਿ ਕਹੋ ਤਾਂ ਧਰਨ ਅਕੋਡੀ ਕਰੂੰ, ਵੀ ਜੇ ਤੂੰ ਕਹੇ ਤਾਂ ਮੈਂ ਜਿਹੜੀ ਹੈ ਧਰਤੀ ਨੂੰ ਟੇਢੀ ਕਰ ਦਿੰਦਾ, ਜੇ ਕਹੇ ਤਾਂ ਮੈਂ ਗਊ ਗਊ ਨੂੰ ਜਿਉਂਦੀ ਕਰ ਦਿੰਦਾ।
ਹਾਂਜੀ। ਹੂੰ ਹੂੰ ਅੱਛਾ। ਉਹ
ਕਦੇ ਉਹ ਮਤਲਬ ਇਹਨੂੰ ਜਿਹੜੀ ਹੈ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਸਿਧਾਂਤ ਤੇ ਇੱਕ ਓੰਕਾਰ ਦਾ ਜਿਹੜਾ ਸਿਧਾਂਤ ਆ, ਉਹਦਾ ਇਹਨੂੰ ਏ ਬੀ ਸੀ ਵੀ ਨਹੀਂ ਪਤਾ ਬੰਦੇ ਨੂੰ।
ਨਹੀਂ, ਬਿਲਕੁਲ ਨਹੀਂ ਪਤਾ।
ਇਹਦੇ ਪਿੱਛੇ ਕੋਈ ਕਨਸਪੀਰੇਸੀ ਆ ਕਿ ਜਾਣਬੁੱਝ ਕੇ ਗੁਰਬਾਣੀ ਨੂੰ ਗਲਤ ਸਾਬਤ ਕਰਨ ਦੀ ਕੋਸ਼ਿਸ਼ ਕਰ ਰਿਹਾ ਇਹ ਬੰਦਾ?
ਹਾਂਜੀ, ਇਹ ਭਾਈ ਸਾਹਿਬ ਬੋਲਦੇ ਵੀ ਹਿੰਦੀ ਜਿਹੀ ਆ, ਪੰਜਾਬੀ ਨਹੀਂ ਬੋਲਦੇ ਠੇਠ, ਲਾਈਕ ਹਿੰਦੀ ਹਿੰਦੀ ਜਿਹੜੀ ਬੋਲਦੇ ਆ, ਮੈਨੂੰ ਨਹੀਂ ਪਤਾ ਇਹਨਾਂ ਦਾ ਬੈਕਗ੍ਰਾਉਂਡ ਕੀ ਆ।
ਹਾਂ ਹਾਂ
ਪਰ ਜੇ ਇਹ ਹਿੰਦੂ ਮੱਤ ਚੋਂ ਆਏ ਹੋਏ ਨੇ, ਚਲੋ ਵਧੀਆ ਗੱਲ ਆ, ਸਿੱਖ ਬਣਨ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਜੇ ਹਿੰਦੂ ਮੱਤ ਚੋਂ ਆਏ ਨੇ, ਪਹਿਲਾਂ ਭਾਂਡੇ ਭਾਂਡਾ ਖਾਲੀ ਕਰਕੇ ਆਉਣਾ ਪੈਣਾ।
ਹਾਂ ਹਾਂ
ਉਹ ਪੁਰਾਣੀ ਮੱਤ ਨਹੀਂ ਲੈ ਕੇ ਆ ਸਕਦੇ ਹਿੰਦੂ ਮੱਤ ਵਿੱਚ ਤੇ ਗੁਰਬਾਣੀ 'ਚ ਫਿੱਟ ਕਰਦੀ।
ਹੂੰ। ਨਹੀਂ ਨਹੀਂ, ਉਵੇਂ ਵੀ ਨਹੀਂ ਲੱਗਦਾ ਕੇਸ ਇਹ, ਮੈਨੂੰ ਐਂ ਲੱਗਦਾ ਵੀ ਇਹ ਕਿਤੇ ਕਿਸੇ ਕਿਤੋਂ ਪ੍ਰੇਰਿਤ ਹੈ, ਕਿਉਂਕਿ ਜਿਹੜੀਆਂ ਆਪਾਂ ਖਬਰਾਂ ਪੜ੍ਹਦੇ ਹਾਂ ਕਿ ਪਿੱਛੇ ਜੇ ਕੁਝ ਸਾਲ ਪਹਿਲਾਂ ਆਰ ਐਸ ਐਸ ਵੱਲੋਂ ਇਦਾਂ ਦੇ ਕਾਫੀ ਜਿਹੜੇ ਗ੍ਰੰਥੀ ਪ੍ਰਚਾਰਕ ਜਿਹੜੇ ਤਿਆਰ ਕੀਤੇ ਗਏ ਆ ਬਕਾਇਦਾ,
ਹੂੰ ਹਾਂਜੀ
ਤੇ ਜਿਨ੍ਹਾਂ ਦਾ ਕੰਮ ਹੀ ਇਹ ਹੈ ਕਿ ਜਿਹੜੀ ਹੈ ਗੁਰਬਾਣੀ ਨੂੰ ਜਿਹੜੀ ਜਿਵੇਂ ਉਹ ਇੱਕ ਯੂਨੀਵਰਸਿਟੀ ਵਾਲਾ ਵੀਸੀ ਕਹਿ ਰਿਹਾ ਸੀ ਕਿ ਵੇਦਾਂ ਦੇ ਨਾਲ ਰਲਗੱਡ ਕਰਨਾ,
ਹਾਂਜੀ ਹਾਂਜੀ, ਆਹ ਦੇਖੋ,
ਵੈਦਿਕ ਵਿਚਾਰਧਾਰਾ ਦੇ ਨਾਲ। ਹਾਂ
ਇਹਨਾਂ ਨੂੰ ਪੁੱਛਿਆ ਗਿਆ ਕਿ ਕਿਸੇ ਨੇ ਇਹਨਾਂ ਨੂੰ ਪੁੱਛਿਆ ਕਿ what about the other eight planets on Milky Way, ਆਪਣੇ ਮਤਲਬ ਜਿਹੜੇ ਇਸ ਵਿੱਚ ਅੱਠ ਹੋਰ ਪਲੈਨਟ ਆ ਉਹਨਾਂ ਬਾਰੇ ਕੀ ਆ?
ਹਾਂ
ਕਹਿੰਦਾ solar system itself is fake, ਸਭ ਕੁਝ ਹੀ ਫੇਕ ਆ, ਸਭ ਕੁਝ ਫੇਕ ਆ।
ਹੂੰ
ਮੇਰੀ ਇੱਕ ਵਾਰ ਇਹਨਾਂ ਨਾਲ ਗੱਲ ਵੀ ਹੋਈ ਸੀਗੀ ਸਾਇੰਸ ਦੇ ਤੌਰ ਤੇ, ਮੈਂ ਦੱਸ ਦਿੰਨਾ। ਪਰ ਇਹ ਇੱਕ ਗੱਲ ਹੋਰ ਕਹਿ ਰਹੇ ਨੇ, ਮੈਂ ਪਹਿਲਾਂ ਇੱਧਰ ਗੱਲ ਕਰ ਲਈਏ ਫਿਰ ਜਾਂਦੇ ਆ ਸਾਇੰਸ ਵੱਲ। ਇੱਕ ਹੋਰ ਕਹਿ ਰਹੇ ਨੇ ਕਿ ਬਾਬਾ ਜਰਨੈਲ ਸਿੰਘ ਜੀ ਕਹਿ ਰਹੇ ਨੇ। ਸੋ ਮੈਂ ਤਾਂ ਇਹ ਦਿਖਾਉਣਾ ਚਾਹੁੰਦਾ ਕਿ ਅਨੰਦਪੁਰ ਦਾ ਜਿਹੜਾ ਮਤਾ ਸੀਗਾ ਉਹਦੇ 'ਚ ਸਪੈਸ਼ਲ ਲਿਖਿਆ ਹੋਇਆ ਸੀਗਾ।
ਹੂੰ ਹੂੰ
ਆਪਾਂ ਅਨੰਦਪੁਰ ਦਾ ਮਤਾ ਕੱਢ ਲੈਂਦੇ ਆ, ਇਹਦੇ 'ਚ ਆਪਾਂ ਕੱਢ ਲੈਂਦੇ ਆ, ਇਹਦੇ 'ਚ ਸਪੈਸ਼ਲ ਲਿਖਿਆ ਸੀਗਾ ਕਿ ਸਪੇਸ ਵਾਲੀ ਸਾਇੰਸ ਪੜ੍ਹਨੀ ਆ, ਸਪੇਸ ਸਾਇੰਸ ਪੜ੍ਹਨੀ ਆ। ਇਹ ਭਾਈ ਸਾਹਿਬ ਉਲਟ ਜਾ ਰਹੇ ਨੇ। ਆਹ ਦੇਖੋ ਜੀ, ਉਹਦਾ ਇੱਕ ਮੁੱਦਾ ਇਹ ਸੀਗਾ, special attention would be paid to the science technical field of education with particular particular emphasis, ਮੈਂ ਜ਼ਿਆਦਾ ਧਿਆਨ ਇਸ ਤੇ ਰੱਖਣਾ ਪੈਣਾ, nuclear physics, space science in in the university.
ਹੂੰ
ਇਹ ਅਨੰਦਪੁਰ ਸਾਹਿਬ ਦਾ ਮਤਾ ਉੱਨੀ ਸੌ ਤਰਾਨਵੇਂ ਚ ਇਹ ਤੇ ਅਠਾਨਵੇਂ ਚ ਵੀ ਇਹ ਚੇਂਜ ਕੀਤਾ ਗਿਆ ਸੀ, ਪਰ ਤਰਾਨਵੇਂ ਚ ਲਿਖਿਆ ਹੋਇਆ। ਹਾਂਜੀ, ਸਪੇਸ ਸਾਇੰਸ ਸਾਫ਼ ਲਿਖਿਆ ਹੋਇਆ।
ਯਾਰ ਬਾਬਾ ਜਰਨੈਲ ਸਿੰਘ ਨੇ ਕਦੋਂ ਕਿਹਾ ਕਿ ਧਰਤੀ ਚਪਟੀ ਜਾਂ ਰੋਟੀ ਵਰਗੀ ਆ?
ਬਿਲਕੁਲ ਬਿਲਕੁਲ। ਕਿੱਥੋਂ ਲਿਆ? ਲਿਆ ਹੋਇਆ ਹਿੰਦੂ ਮਤ ਤੋਂ ਆ।
ਹੁਣ ਤੱਕ ਸਾਰੇ ਸਿੱਖ ਵਿਦਵਾਨ ਸਮਝ ਚੁੱਕੇ ਨੇ ਕਿ ਅਸੀਂ ਇੱਕ flat non rotating stationary earth ਤੇ ਰਹਿੰਦੇ ਹਾਂ। ਆਸਾ ਦੀ ਵਾਰ ਵਿੱਚ ਲਿਖਿਆ ਹੈ, ਭੈ ਵਿੱਚ ਧਰਤੀ ਦੱਬੀ ਭਾਰ, ਧਰਤੀ ਜਿਹੜੀ ਹੈ ਉਹ ਭਾਰ।
ਕਿਹੜਾ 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 ਵਿਦਵਾਨ ਕਹਿੰਦਾ ਭਲਾ? ਕਿਹੜਾ ਵਿਦਵਾਨ ਕਹਿ ਰਿਹਾ? ਕਹਿੰਦਾ ਵੀ ਸਾਰੇ ਵਿਦਵਾਨ ਮੰਨ ਚੁੱਕੇ ਆ ਇਹ ਗੱਲ ਨੂੰ। ਹੈਂ, ਤੇ ਤੇਰੇ ਇਕੱਲੇ ਤੋਂ ਇਲਾਵਾ ਮੈਨੂੰ ਨਹੀਂ ਲੱਗਦਾ ਨਹੀਂ, ਮੈਨੂੰ ਐ ਲੱਗਦਾ ਵੀ ਇੰਨਾ ਪੜ੍ਹਿਆ ਲਿਖਿਆ ਬੰਦਾ ਇੰਨਾ ਝੂਠ ਤੇ ਨਹੀਂ ਬੋਲ ਸਕਦਾ ਨਾ ਬਿਨਾਂ ਮਤਲਬ ਤੋਂ।
ਕੋਈ ਆਪ ਨਹੀਂ ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ। ਇਹ ਜਾਣ
ਸਾਰੇ ਵਿਦਵਾਨ ਅਖੇ ਜੀ, ਹਾਂ ਸਾਰੇ ਵਿਦਵਾਨ ਅਖੇ ਜੀ ਮੰਨ ਚੁੱਕੇ ਆ ਕਿ ਆਪਾਂ ਇੱਕ ਜਿਹੜੇ ਆ ਚਪਟੀ ਧਰਤੀ ਦੇ ਉੱਤੇ ਰਹਿ ਰਹਿ ਰਹੇ ਹਾਂ।
ਨਹੀਂ, ਨਾਸਾ ਝੂਠ ਬੋਲਦੀ ਹੋਵੇ ਬੋਲੀ ਜਾਵੇ, ਸਾਨੂੰ ਕੀ ਲੈਣਾ ਦੇਣਾ ਨਾਸਾ ਨਾਲ। ਇਹ ਸਾਇੰਸ ਨਾਲੇ ਨਾਸਾ ਦੀ ਨੀ ਗੀ, ਇਹ ਤਾਂ ਕਦੋਂ ਦੀ ਆਪਾਂ ਨੂੰ ਸੁਣਦੇ ਹੁੰਦੇ ਆ।
ਹਾਂ
ਉਹ ਕਹਿੰਦਾ ਸੀ ਕ੍ਰਿਸਟੀਨਿਟੀ ਵਿੱਚ ਕਿ ਧਰਤੀ ਗੋਲ ਆ, ਉਹਨੂੰ ਫਾਂਸੀ ਲਾਤਾ ਸੀਗਾ। ਇਹ ਤਾਂ ਹਜ਼ਾਰਾਂ ਕਿੰਨੇ ਸੌ ਸਾਲ ਪਹਿਲਾਂ ਦਾ ਪ੍ਰੂਫ ਕੀਤਾ ਹੋਇਆ ਲੋਕਾਂ ਨੇ।
ਹੂੰ
ਪਾਇਥਾਗੋਰਸ ਥੀਰਮ ਆ ਜਿਹੜਾ ਉਹ ਪੜ੍ਹਦੇ ਆ ਆਪਣੇ ਆਪਾਂ, ਉਹਦੇ ਨਾਲ ਹੀ ਸਾਰਾ ਪ੍ਰੂਫ ਕੀਤਾ ਹੋਇਆ। ਸੋ ਇੱਕ ਇਹ ਗੱਲ ਕਹਿੰਦੇ ਹੁੰਦੇ ਨੇ ਆਪਾਂ, ਉਹ ਕਹਿੰਦੇ ਹੁੰਦੇ ਨੇ ਕਿ ਗੁਰਬਾਣੀ 'ਚ ਲਿਖਿਆ ਹੈ ਕਿ ਚੰਦ ਵੀ ਮਤਲਬ ਰਿਫਲੈਕਸ਼ਨ ਨਹੀਂ ਕਰਦਾ ਸੂਰਜ ਦੀ ਕਿਰਨਾਂ ਦਾ, ਮਤਲਬ ਚੰਦ ਦੇ ਵਿੱਚ ਆਪ ਅੱਗ, ਆਪ ਇਹ ਮਤਲਬ ਇੱਕ ਦੀਵਾ ਹੈ।
ਬਿਲਕੁਲ। ਹਾਂ
ਸੋ ਮੈਂ ਇੱਕ ਤੁਹਾਨੂੰ ਐਗਜ਼ਾਮਪਲ ਹੁਣੇ ਹੀ ਦਿਖਾ ਦਿੰਨਾ।
ਹਾਂ
ਆਹ ਦੇਖਿਓ ਜੀ, ਆਹ ਮੇਰੇ ਕੋਲੇ ਲਾਈਟ ਲੱਗੀ ਹੋਈ ਆ, ਆਹ ਦੇਖ ਲਓ ਜੀ, ਆਹ ਸੀ ਬਲਬ ਲੱਗਿਆ ਹੋਇਆ,
ਹਾਂ ਹਾਂ।
ਇੱਕ ਤਾਂ ਬਲਬ ਲੱਗਿਆ, ਹੁਣ ਤੁਸੀਂ ਆਹ ਦੇਖਿਓ ਜੇ ਤੁਹਾਨੂੰ ਦਿਸਦਾ ਇਹਦੇ ਵਿੱਚ, ਮੈਂ ਦਿਖਾਉਣਾ ਸ਼ੀਸ਼ੇ ਵਿੱਚ, ਆਹ ਲਓ ਜੀ, ਰਿਫਲੈਕਸ਼ਨ ਹੋ ਰਿਹਾ ਨਾ,
ਹੂੰ, ਬਿਲਕੁਲ।
ਉਹਦਾ ਬਲਬ ਦਾ ਚਾਨਣ ਪੈ ਰਿਹਾ। ਹੁਣ ਜੇ ਇਦਾਂ ਦਾ ਬੰਦਾ ਕਹੇ ਕਿ ਨਹੀਂ ਜੀ ਦੋ ਬਲਬ ਨੇ, ਇੱਕ ਉਹ ਬਲਬ ਆ, ਇੱਕ ਇਹਦੇ 'ਚ ਬਲਬ ਦਿਸਦਾ, ਆ ਲਸ਼ਕੌਰ ਤਾਂ ਤੇ ਵੱਜ ਕੇ ਪੈ ਰਹੀ।
ਹੂੰ। ਹੂੰ।
ਇਦਾਂ ਹੀ ਚੰਦ, ਉਹ ਸੂਰਜ ਦੀਆਂ ਕਿਰਨਾਂ ਵੱਜਦੀਆਂ ਤੇ ਆਪਣੇ ਵੱਲ ਚਾਨਣ ਹੁੰਦਾ। ਤੇ ਇੱਕ ਹੋਰ ਮੈਂ ਇਹਨਾਂ ਨਾਲ ਜਦੋਂ ਪਹਿਲਾਂ ਵੀ ਗੱਲ ਹੋਈ ਆ, ਤੇ ਹੋਰ ਵੀ ਇਹਨਾਂ ਦੇ ਜਿਹੜੇ ਫਲੈਟ ਅਰਥ ਨੂੰ ਮੰਨਦੇ ਆ, ਇਹ ਸਾਇੰਸ ਨੂੰ ਨਹੀਂ ਮੰਨਦੇ, ਪਰ ਇਹਨਾਂ ਨੂੰ ਇੱਕ ਗੱਲ ਮੈਂ ਪੁੱਛੀ ਆ, ਚਲੋ ਮੰਨ ਲੈਂਦੇ ਤੁਹਾਡੀ ਚਪਟੀ ਧਰਤੀ ਆ, ਹੈ ਤਾਂ ਨਹੀਂ, ਪਰ ਇਹ ਦੱਸੋ ਤੁਹਾਡਾ ਚੰਦ ਕਿੱਥੇ ਆ, ਸੂਰਜ ਹੈ ਕਿੱਥੇ?
ਹਾਂ। ਹਾਂ। ਹਾਂ।
ਇਹਨਾਂ ਕੋਲੇ ਕੁਛ ਨੀ ਗਾ, ਨਾ ਇਹਨਾਂ ਨੂੰ ਆਪਣੀ ਚਪਟੀ ਧਰਤੀ ਦੀ ਕੋਈ ਕਿੰਨੇ ਕਿਲੋਮੀਟਰ ਆ ਕਿੰਨੇ ਨਹੀਂ ਕਿਲੋਮੀਟਰ, ਸੂਰਜ ਕਿੰਨਾ ਉੱਚਾ, ਕਿੰਨੇ ਕਿਲੋਮੀਟਰ ਦੂਰ ਆ, ਜਾਂ ਕਿੰਨੇ ਮੀਲਾਂ ਵਿੱਚ, ਹਜ਼ਾਰਾਂ ਵਿੱਚ, ਕਿੰਨੇ ਕਰੋੜਾਂ ਵਿੱਚ ਹੈਗਾ, ਦੱਸਣ ਤਾਂ ਸਹੀ ਕਿੱਡਾ ਵੱਡਾ ਸੂਰਜ ਆ ਇਹਨਾਂ ਦਾ, ਕਿੱਡੀ ਦੂਰ ਆ, ਕਿੰਨੀ ਉਚਾਈ ਤੇ ਆ, ਤੇ ਚੰਦ ਇਹਨਾਂ ਦਾ ਕਿੱਡਾ ਕਾ, ਕੁਛ ਤਾਂ ਹੋਣਾ ਚਾਹੀਦਾ ਡੇਟਾ ਕੋਲੇ। ਕੁਛ ਨਹੀਂ ਇਹਨਾਂ ਕੋਲੇ। ਇਹਨਾਂ ਨੂੰ ਇਹ ਤਿੰਨ ਸਵਾਲ ਪੁੱਛ ਲਓ ਤੁਸੀਂ ਕਿ ਸੂਰਜ ਕਿੱਡਾ ਵੱਡਾ ਹੈ, ਕਿੰਨੀ ਧਰਤੀ ਤੋਂ ਉੱਪਰ ਆ, ਇਹਨਾਂ ਨੂੰ ਕੁਛ ਨਹੀਂ, ਇਹਨਾਂ ਦੇ ਕੋਈ, ਇਹਨਾਂ ਨੇ ਤੁਹਾਨੂੰ ਉਲਝਾਈ ਜਾਣਾ ਆ ਬਈ ਤੁਸੀਂ ਦੱਸੋ ਕਿੰਨੀ ਦੂਰ ਆ, ਉਹ ਸਾਇੰਸ ਜਿੰਨਾ ਦੱਸਦੀ ਆ, ਉਹ ਕਹਿੰਦੇ ਨਹੀਂ ਨਹੀਂ ਇਹ ਤਾਂ ਝੂਠ ਆ।
ਹਾਂ।
ਇਸ ਦੇ ਨਾਲ ਤਾਂ ਇਹ ਇੱਕ ਮਿੰਟ ਵੀ ਨਹੀਂ ਬਹਿਸ ਕਰ ਸਕਦੇ। ਪਰ ਪਰ ਇਹ ਗੁਰਬਾਣੀ ਦਾ ਹੁਣ ਝੂਠਾ ਆਸਰਾ, ਮਤਲਬ ਝੂਠ ਬਣਾ ਕੇ ਕਹਿ ਰਹੇ ਨੇ ਗੁਰਬਾਣੀ ਵਿੱਚ ਲਿਖਿਆ ਹੋਇਆ ਗੁਰੂ ਗ੍ਰੰਥ ਸਾਹਿਬ ਵਿੱਚ।
ਨਹੀਂ, ਜਿਵੇਂ ਜਿਵੇਂ ਇਹ ਧਰਤੀ ਨੂੰ ਪੇਸ਼ ਕਰਦੇ ਨੇ, ਫਿਰ ਮੈਨੂੰ ਇਹ ਲੱਗਦਾ ਕਿ ਉੱਥੇ ਦਿਨ ਤੇ ਰਾਤ ਕਿਵੇਂ ਬਣਦੇ ਆ?
ਨਹੀਂ ਬਣਦਾ ਹੀ ਨਹੀਂ, ਬਿਲਕੁਲ ਨਹੀਂ ਬਣਦਾ। ਉਹ ਤਾਂ ਸਾਇੰਸ ਵਿੱਚ ਤਾਂ ਇੱਕ ਮਿੰਟ ਵੀ ਨਹੀਂ ਗੱਲ ਕਰ ਸਕਦੇ, ਇੱਕ ਮਿੰਟ ਵੀ ਨਹੀਂ ਗੱਲ ਇਹਨਾਂ ਤੋਂ ਹੁੰਦੀ। ਇਹ ਇੱਕ ਡਿਬੇਟ ਆਪਾਂ, ਮੈਂ ਇਹਨਾਂ ਨੂੰ ਖੁੱਲਾ ਓਪਨ ਚੈਲੰਜ ਦਿੰਦਾ, ਚਾਹੇ ਗੁਰਬਾਣੀ ਦੇ ਲੈਵਲ ਤੇ ਗੱਲ ਕਰਨੀ ਆ ਗੁਰੂ ਗ੍ਰੰਥ ਸਾਹਿਬ ਵਿੱਚੋਂ, ਗੁਰੂ ਗ੍ਰੰਥ ਸਾਹਿਬ ਵਿੱਚ ਮੈਨੂੰ ਦਿਖਾ ਦੇਣ ਕਿਤੇ ਲਿਖਿਆ ਚਪਟੀ ਆ ਜਾਂ ਪ੍ਰੂਫ ਹੁੰਦੀ ਆ, ਜਾਂ ਸਾਇੰਸ ਵਿੱਚ।
ਹੂੰ। ਹੂੰ। ਹੂੰ।
ਸਾਇੰਸ ਵਿੱਚ ਤਾਂ ਮੈਨੂੰ ਪਤਾ ਇਹਨਾਂ ਨੂੰ ਚੱਪਲਾਂ ਛੱਡ ਕੇ ਭੱਜਣਾ ਪੈਣਾ, ਸਾਇੰਸ ਵਿੱਚ ਤਾਂ ਬਿਲਕੁਲ ਨਹੀਂ ਇਹ ਕਰ ਸਕਦੇ।
ਹੂੰ।
ਸਾਇੰਸ ਵਿੱਚ ਤਾਂ ਇਹ ਤਾਂ ਹੀ ਤਾਂ ਫਿਰ ਹੁਣ ਆਹ ਝੂਠ ਬੋਲ ਕੇ ਕਿ ਗੁਰੂ ਗ੍ਰੰਥ ਸਾਹਿਬ ਵਿੱਚ ਇਹ ਤੁਕਾਂ ਲਿਖੀਆਂ ਨੇ, ਮਤਲਬ ਗਲਤ ਇਨਫੋਰਮੇਸ਼ਨ ਲੋਕਾਂ ਨੂੰ ਉਲਝਾ ਰਹੇ ਨੇ।
ਹਾਂ। ਹਾਂ। ਨਾਲੇ ਹੁਣ ਤੇ ਕਿੰਨੇ ਸਾਧਨ ਨੇ ਜਿਹੜੇ ਆਪਾਂ ਦੇਖ ਸਕਦੇ ਹਾਂ ਕਿ ਧਰਤੀ ਜਿਹੜੀ ਗੋਲ ਹੈ ਉਹ ਕਿਵੇਂ ਘੁੰਮ ਰਹੀ ਹੈ। ਜੇ ਆਪਾਂ ਸਾਇੰਟੀਫਿਕ ਤੌਰ ਤੇ ਇਹਨੂੰ ਚੈੱਕ ਕਰਨਾ ਹੋਵੇ, ਉਹ ਕਈ ਤਰੀਕੇ ਮਤਲਬ ਹੈਗੇ ਨੇ।
ਬਹੁਤ ਜ਼ਿਆਦਾ ਬਹੁਤ ਜ਼ਿਆਦਾ ਹੁਣ ਸੰਤ ਹੁਣ ਤਾਂ ਬਹੁਤ ਜ਼ਿਆਦਾ ਐਵੀਡੈਂਸ ਨੇ ਇਹਨਾਂ ਕੋਲ, ਇੱਕ ਐਵੀਡੈਂਸ ਨਹੀਂ, ਇੱਕ ਵੀ ਐਵੀਡੈਂਸ ਚੈੱਕ ਕਰ ਸਕਦੇ ਹਾਂ ਆਪਾਂ। ਇਹ ਕਹਿੰਦੇ ਨੇ ਕਿ ਇਹ ਪਤਾ ਕੀ ਕਹਿੰਦੇ ਨੇ, ਕਹਿੰਦੇ ਜਿਹੜੀਆਂ ਫੋਟੋਆਂ ਨੇ ਸਪੇਸ ਦੀਆਂ ਸਭ ਨਕਲੀ ਨੇ।
ਹਾਂ, ਹਾਂ, ਹਾਂ। ਹੂੰ।
ਚਲੋ ਮੰਨ ਲੈਂਦੇ ਆ।
ਹੂੰ। ਹੂੰ।
ਆ ਮੈਂ ਕਿਹਾ ਟੈਲੀਸਕੋਪ ਲੈ ਲਓ, ਆ ਮੇਰੇ ਕੋਲ ਟੈਲੀਸਕੋਪ ਪਿਆ ਆ ਸੀ, ਆ ਮੈਂ ਦਿਖਾ ਵੀ ਦਿੰਦੇ ਆ, ਆ ਆ ਟੈਲੀਸਕੋਪ ਪਿਆ ਹੈ ਤਾਂ ਨਹੀਂ, ਆਪਾਂ ਇਹਦੇ ਬਾਹਰ ਰਾਤ ਨੂੰ ਦੇਖ ਸਕਦੇ ਹਾਂ ਨਹੀਂ।
ਹੂੰ, ਹੂੰ।
ਮੈਂ ਕਿਹਾ ਟੈਲੀਸਕੋਪ ਲੈ ਲਓ, ਫਾਇਦਾ ਕੀ?
ਹੂੰ।
ਕਹਿੰਦੇ ਨਹੀਂ, ਟੈਲੀਸਕੋਪ ਵਿੱਚ ਹੀ ਫਿੱਟ ਕੀਤਾ ਹੋਇਆ ਉਹਨਾਂ ਨੇ ਕੋਈ ਚਿੱਪ, ਉਹ ਵੀ ਝੂਠ ਆ।
ਹੂੰ ਅੱਛਾ,
ਮੈਂ ਕਿਹਾ ਭਾਈ ਸਾਹਿਬ ਜੀ ਫਿਰ ਇੱਕ ਗੱਲ ਹੋਰ ਆ, ਤੁਸੀਂ ਅੱਖਾਂ ਨਾਲ ਦੇਖ ਸਕਦੇ ਹੋ ਧਰਤੀਆਂ, ਅੱਖਾਂ ਨਾਲ ਵੀ ਦੇਖ ਸਕਦੇ ਹੋ ਜਦੋਂ ਕਈ ਦਿਨ ਹੁੰਦੇ ਆ ਨੇੜੇ ਹੁੰਦੀਆਂ, ਤੁਸੀਂ ਮਤਲਬ ਹਨੇਰੇ ਵਾਲੀ ਜਗ੍ਹਾ ਤੇ ਜਾ ਕੇ ਕਿਤੇ ਦੇਖ ਸਕਦੇ ਹੋ ਧਰਤੀਆਂ ਅੱਖਾਂ ਨਾਲ।
ਹਾਂ। ਨਹੀਂ, ਇਹ ਕਿਸੇ ਵੀ ਤਰ੍ਹਾਂ ਜਿਹੜਾ ਇਹਨਾਂ ਦਾ ਆਵਿਸ਼ਕਾਰ ਹੈ, ਜਿਹੜੀ ਇਹਨਾਂ ਨੇ ਖੋਜ ਕੀਤੀ ਹੈ, ਉਹ ਕਿਸੇ ਵੀ ਤਰ੍ਹਾਂ ਜਿਹੜੇ ਅੱਜ ਦੇ ਸਮੇਂ ਦੇ ਵਿੱਚ ਫਿੱਟ ਨਹੀਂ ਬਹਿੰਦੀ, ਨਾ ਉਹ ਗੁਰਬਾਣੀ ਦੇ ਤੌਰ ਤੇ, ਨਾ ਉਹ ਸਾਇੰਸ ਦੇ ਤੌਰ ਤੇ। ਜੇ ਉਹਨੂੰ ਇਹ ਧੱਕੇ ਨਾਲ ਬਿਠਾਉਣਾ ਚਾਹੁੰਦੇ ਨੇ, ਸਹੀ ਸਾਬਤ ਕਰਨਾ ਚਾਹੁੰਦੇ ਨੇ, ਤਾਂ ਉਹਦੇ ਪਿੱਛੇ ਜਿਹੜੀ ਉਹ ਉਹੀ ਜਿਹੜੀ ਅਖੌਤੀ ਦਸਮ ਗ੍ਰੰਥ ਦੀ ਜਿਹੜੀ ਹੈ ਉਹਨੂੰ ਕੋਟ ਕਰਦੇ ਆ, ਜਿੱਥੇ ਉਹਦੇ ਵਿੱਚ ਕਿਤੇ ਧਰਤੀ ਜਿਹੜੀ ਹੈ ਆਖੇ ਮੈਲ ਤੋਂ ਬਣੀ ਹੈ, ਕੰਨ ਦੀ ਮੈਲ ਤੋਂ ਬਣੀ ਹੈ, ਤੇ ਕਿਤੇ ਉਹ ਉਹ ਮਿੱਝ ਤੋਂ ਬਣੀ ਹੈ, ਉਹ ਸਮੁੰਦਰ ਦੇ ਉੱਤੇ ਤੈਰਨ ਲੱਗ ਗਈ ਮਿੱਝ, ਉਹ ਉੱਥੋਂ ਧਰਤੀ ਬਣਾਤੀ ਕਦੇ।
ਹਾਂਜੀ,
ਸੋ ਇਸੇ ਤਰ੍ਹਾਂ ਦੀ ਜਿਹੜੀਆਂ ਖੋਜਾਂ ਨੇ ਇਹ ਅਖੌਤੀ ਦਸ਼ਮ ਗ੍ਰੰਥ ਦੇ ਵਿੱਚੋਂ ਮਿਲਦੀਆਂ ਨੇ।
ਆਪਾਂ ਨੂੰ ਆਪਾਂ ਨੂੰ ਕੋਈ ਤਕਲੀਫ ਨਹੀਂ ਸੀ, ਇਹ ਉੱਪਰ ਲਿਖ ਦਿੰਦਾ ਨਾ ਕਿ ਕਹਿ ਦਿੰਦਾ ਕਿ ਮੈਂ ਦਸਮ ਗ੍ਰੰਥ ਚੋਂ ਕੋਟ ਕਰ ਰਿਹਾ, ਉੱਪਰ ਵੱਡੇ ਅੱਖਰਾਂ 'ਚ ਲਿਖਿਆ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ, ਤੇ ਕਹਿ ਵੀ ਰਿਹਾ, ਜਵਾਨੋਂ ਵੀ ਕਹਿ ਰਿਹਾ ਕਿ ਇਹ ਗੁਰੂ ਗ੍ਰੰਥ ਸਾਹਿਬ ਵਿੱਚੋਂ ਨੇ, ਪਰ ਏਡਾ ਝੂਠਾ ਬੰਦਾ ਮੈਂ ਕੀ ਕਵਾਂ ਇਹਨੂੰ।
ਹਾਂ ਹਾਂ ਹੂੰ ਜਿਵੇਂ ਆਪਾਂ, ਮੈਨੂੰ ਤਾਂ ਐਂ ਲੱਗਦਾ ਕਿ ਇਹਨਾਂ ਲੋਕਾਂ ਦੀ ਨਾ ਅਕਲ ਦੇ ਉੱਤੇ ਪਰਦਾ ਪੈ ਗਿਆ ਤੇ ਇਹਨਾਂ ਨੂੰ ਗੁਰਬਾਣੀ ਦੀ ਮਤਲਬ ਪਰਖ ਹੀ ਨਹੀਂ ਰਹੀ ਕਿ ਗੁਰਬਾਣੀ ਕਿਹੜੀ ਹੈ।
ਨਹੀਂ,
ਇਹ ਜਿਵੇਂ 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 ਆਰ ਐਸ ਐਸ ਦੀ ਇੱਕ ਚਾਲ ਚੱਲ ਰਹੀ ਹੈ ਕਿ ਉਹ ਦਸਮ ਗ੍ਰੰਥ ਜਿਹੜਾ ਅਖੌਤੀ ਦਸਮ ਗ੍ਰੰਥ ਹੈ ਉਹਨੂੰ ਮਤਲਬ ਗੁਰੂ ਸਥਾਪਿਤ ਕਰਨ ਦੀ ਜਿਹੜੀ ਉਹਨਾਂ ਦੀ ਇੱਕ ਕੋਝੀ ਚਾਲ ਚੱਲ ਰਹੀ ਹੈ, ਇਹ ਉਹਦਾ ਹੀ ਹਿੱਸਾ ਹੈ ਜਾਂ ਇਹ ਉਹਦਾ ਸ਼ਿਕਾਰ ਹੋ ਰਿਹਾ ਹੈ?
ਬਿਲਕੁਲ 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 ਵਿਪਰਨ ਕੀ ਰੀਤ, ਵਿਪਰਨ।
ਤਾਂ ਹੀ ਇਹਨੂੰ ਪਤਾ ਨਹੀਂ ਲੱਗਦਾ, ਤਾਂ ਹੀ ਉਹ ਕਹੀ ਜਾਂਦਾ ਕਿ ਜਿਵੇਂ ਆਪਾਂ ਦੇ ਕਹਿੰਦੇ ਹਾਂ ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ, ਇਹਨੂੰ ਪਤਾ ਹੀ ਨਹੀਂ ਲੱਗਦਾ ਗੁਰੂ ਗ੍ਰੰਥ ਸਾਹਿਬ ਕਿਹੜਾ ਕਿ ਅਖੌਤੀ ਦਸਮ ਗ੍ਰੰਥ ਕਿਹੜਾ।
ਹਾਂਜੀ, ਉਹਦੇ ਗੁਰੂ ਦਾ ਨਹੀਂ ਪਤਾ, ਉਹ ਸਿੱਖ ਕਾਹਦਾ।
ਬਿਲਕੁਲ ਜੀ, ਬਿਲਕੁਲ।
ਤੇ ਇਹ ਜਾਂ ਤਾਂ ਇਹ ਗਲਤੀ ਮੰਨ ਲਵੇ ਆਪਦੀ, ਮਾਫੀ ਮੰਗ ਲਵੇ ਪਬਲਿਕਲੀ, ਜਾਂ ਤਾਂ ਫਿਰ ਓਪਨ ਚੈਲੰਜ ਹੈ ਇਹਨੂੰ, ਆ ਕੇ ਗੱਲ ਕਰੇ,
ਸੋ ਹੂੰ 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 ਬਿਲਕੁਲ ਜੀ।
ਦੱਸੇ। ਸਾਇੰਸ ਦੇ ਤੌਰ ਤੇ ਕਰਨੀ ਆ ਇਹਨੂੰ ਤਾਂ ਓਪਨ ਚੈਲੰਜ ਆ, ਜੇ ਕਰਨੀ ਆ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਵਿੱਚੋਂ ਗੱਲ ਤਾਂ ਵੀ ਇਹਨੂੰ ਓਪਨ ਚੈਲੰਜ ਆ।
ਹੂੰ ਇੱਕ ਵਾਰੀ ਮੈਂ ਕਹਿੰਦਾ ਵੀ ਇਹਦਾ ਨਾ ਦੁਬਾਰਾ ਉਹ ਦਿਖਾ ਦਿਓ ਜਿਹੜਾ ਪੇਜ ਜਿੱਥੇ ਕਰਦਾ ਕੰਮ।
ਹਾਂਜੀ, ਆਹ ਲਓ ਜੀ।
ਤੇ ਇਹ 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 ਮਹਾਂਪੁਰਸ਼ ਦਾ ਇਹ ਜਿਹੜਾ ਗੋ ਸਤਵਿਕ ਇਹ ਜਿਹੜੀ ਇਹ ਸਾਈਟ ਹੈ, ਪੇਜ ਹੈ ਇਹਦਾ।
ਹਾਂਜੀ, ਪੀ ਐਚ ਡੀ ਹੈ, ਪੀ ਐਚ ਡੀ, ਪੀ ਐਚ ਡੀ ਦਾ ਖੋਜ ਕੀਤੇ ਬਗੈਰ ਗੱਲ ਨਹੀਂ ਕਰਦੇ, ਤੇ ਇਹ ਹੈ ਪੀ ਐਚ ਡੀ।
ਹੂੰ ਹਾਂ ਹਾਂ ਇਹ ਮਾਸਟਰ ਜੀ ਪੀ ਐਚ ਡੀ ਵੀ ਨੇ।
ਲਓ ਜੀ।
ਤੇ ਸਭ ਤੋਂ ਪਹਿਲਾਂ ਦਰਸ਼ਕਾਂ ਨੂੰ ਬੇਨਤੀ ਹੈ ਕਿ ਤੇ ਇਹਨਾਂ ਨੂੰ ਜਿਹੜੇ ਆ ਸਵਾਲ ਪੁੱਛੋ ਵੱਧ ਤੇ ਵੱਧ ਕਿ ਕਿੱਥੇ ਜਿਹੜਾ ਗੁਰਬਾਣੀ ਦੇ ਵਿੱਚ ਲਿਖਿਆ ਕਿ ਧਰਤੀ ਜਿਹੜੀ ਚਪਟੀ ਹੈ। ਇਹਨਾਂ ਨੂੰ ਬੇਨਤੀ ਹੈ ਕਮਲਪ੍ਰੀਤ ਸਿੰਘ ਨੂੰ ਕਿ ਇਹ ਜਨਤਕ ਤੌਰ ਤੇ ਇਸ ਚੀਜ਼ ਦੀ ਮਾਫੀ ਮੰਗੇ ਕਿ ਇਹ ਚੀਜ਼ਾਂ ਜਿਹੜੀਆਂ ਮੈਂ ਕੋਟ ਕੀਤੀਆਂ ਨੇ ਲੋਕਾਂ ਨੂੰ ਕਿਹਾ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨੇ, ਇਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਹੀਂ ਹੈਗੀਆਂ, ਤੇ ਜਾਂ ਫਿਰ ਇਹਨੂੰ ਖੁੱਲ੍ਹਾ ਚੈਲੰਜ ਹੈ ਕਿ ਇਹ ਚੀਜ਼ਾਂ ਨੂੰ ਸਾਬਤ ਕਰੇ। ਇਹ ਜਿਹੜਾ ਪਲੇਟਫਾਰਮ ਸਿੰਘਨਾਦ ਟੀਵੀ ਵੱਲੋਂ ਇਹਨੂੰ ਚੈਲੰਜ ਕੀਤਾ ਜਾਂਦਾ ਕਿ ਇਹ ਆ ਕੇ ਇਹ ਚੀਜ਼ਾਂ ਨੂੰ ਸਾਬਤ ਕਰੇ ਇਸ ਪਲੇਟਫਾਰਮ ਦੇ ਉੱਤੇ, ਸਾਇੰਟੀਫਿਕ ਤੌਰ ਤੇ ਤੇ ਗੁਰਬਾਣੀ ਦੇ ਤੌਰ ਤੇ, ਤੇ ਜਾਂ ਫਿਰ ਇਹ ਪਬਲਿਕ ਜਿਹੜੀ ਹੈ ਇਹਨੂੰ ਮਾਫੀ ਮੰਗਣੀ ਚਾਹੀਦੀ ਹੈ ਇਸ ਸ਼ਖਸ ਨੂੰ ਕਿ ਜਿਹੜੀਆਂ ਨੇ ਗੁਰਬਾਣੀ ਨਾਲ ਜੋੜ ਕੇ ਪੇਸ਼ ਕਰਨ ਦੀ ਜਿਹੜੀ ਸਾਜ਼ਿਸ਼ ਹੈ ਇਹ ਇਹ ਬੇਨਕਾਬ ਹੋ ਚੁੱਕੀ ਹੈ। ਇਹ ਹੁਣ ਇਹਦੇ ਇਦਾਂ ਨਹੀਂ ਚੱਲਣਾ। ਇਹ ਤਕਰੀਬਨ ਬਹੁਤ ਸਾਰੇ ਜਿਹੜੇ ਆ ਸੋਝੀ ਰੱਖਣ ਵਾਲੇ ਬੰਦੇ ਸਮਝ ਚੁੱਕੇ ਆ ਕਿ ਜਿਹੜੀ ਆਰ ਐਸ ਐਸ ਦੀ ਇੱਕ ਵਿਚਾਰਧਾਰਾ ਹੈ, ਗੁਰਬਾਣੀ ਨੂੰ ਜਿਹੜਾ ਮਰਜ ਕਰਨਾ, ਅਸਿਮੀਲੇਟ ਕਰਨਾ ਸਿੱਖੀ ਨੂੰ, ਉਹਨਾਂ ਦਾ ਜਿਹੜਾ ਮਕਸਦ ਹੈ, ਤਾਂ ਕਿ ਇਦਾਂ ਦੇ ਬੰਦਿਆਂ ਨੂੰ ਜਿਹੜਾ ਬੇਨਕਾਬ ਕੀਤਾ ਜਾਵੇ ਸਾਹਮਣੇ, ਤੇ ਸਾਇੰਸ ਦੇ ਸਾਹਮਣੇ ਵੀ ਇਹ ਬੇਨਕਾਬ ਹੋਣ ਇਹੋ ਜਿਹੇ ਬੰਦੇ ਕਿ ਜਿੱਥੇ ਦੁਨੀਆ ਕਿਤੇ ਦੀ ਕਿਤੇ ਪਹੁੰਚ ਚੁੱਕੀ ਹੈ, ਇਹ ਹਜੇ ਵੀ ਥੱਲੇ ਲੱਤਾਂ ਖਿੱਚ ਰਹੇ ਆ ਇਦਾਂ ਦੇ ਬੰਦੇ ਬੈਠ ਕੇ। ਸੋ
ਤੇ ਇਹਨੂੰ ਓਪਨ ਚੈਲੰਜ ਆਲਰੇਡੀ ਕਹਿ ਚੁੱਕੇ ਆ, ਤੇ ਜਦੋਂ ਮਰਜ਼ੀ ਆ ਜਾਵੇ ਤੇ ਦੱਸ ਦੇਵੇ।
ਹਾਂ
ਤੇ ਆ ਜਿਹੜੀ ਸਭ ਤੋਂ ਵੱਡੀ ਇਹਨੇ ਝੂਠ ਕੁਫਰ ਤੋਲਿਆ ਕਿ ਗੁਰੂ ਗ੍ਰੰਥ ਸਾਹਿਬ ਵਿੱਚ ਤੁਕ ਆ, ਉਹਦੀ ਸਭ ਤੋਂ ਪਹਿਲਾਂ ਮਾਫੀ ਮੰਗੇ।
ਜੀ ਜੀ ਸੋ ਬਹੁਤ ਬਹੁਤ ਧੰਨਵਾਦ ਜਾਣਕਾਰੀ ਦੇਣ ਦੇ ਲਈ ਸਰਦਾਰ ਕਮਲਜੀਤ ਸਿੰਘ ਜੀ।
ਹਾਂਜੀ, ਧੰਨਵਾਦ ਵੀਰ ਜੀ ਤੇ ਤੁਹਾਡਾ ਤੇ ਤੁਹਾਡੇ ਚੈਨਲ ਦਾ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਆ ਵਾਹਿਗੁਰੂ ਜੀ ਕੀ ਫਤਿਹ।